ਨਵੇਂ ਰਾਹਾਂ ਦੀ ਤਲਾਸ਼ ਦੇ ਵਿੱਚ ਨਿਕਲੇ ਦਲਵੀਰ ਗੋਲਡੀ ਨੂੰ ਉਹਨਾਂ ਦੇ ਨਵੇਂ ਰਾਹ ਕਿਸ ਮੰਜ਼ਿਲ ਤੇ ਲੈ ਕੇ ਜਾਣਗੇ? ਦਲਵੀਰ ਗੋਲਡੀ ਦੇ ਅਸਤੀਫੇ ਤੋਂ ਬਾਅਦ ਸੰਗਰੂਰ ਸੀਟ ਦੇ ਹਾਲਾਤ ਕਿਸ ਤਰ੍ਹਾਂ ਦੇ ਬਣਨ ਲੱਗੇ ਨੇ, ਕਿਸ ਤਰ੍ਹਾਂ ਦੇ ਸਮੀਕਰਨ ਬਣਨ ਲੱਗੇ ਨੇ, ਕਿੰਨਾ ਵੱਡਾ ਨੁਕਸਾਨ ਸੁਖਪਾਲ ਸਿੰਘ ਖਹਿਰਾ ਦੀ ਕੰਪੇਨ ਨੂੰ ਹੈ ਜਾਂ ਫਿਰ ਪਾਰਟੀ ਦੀ ਕੰਪੇਨ ਨੂੰ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਨਾਲ ਗੱਲਬਾਤ ਕਰਾਂਗੇ ਹੁਣ ਦਲਵੀਰ ਸਿੰਘ ਗੋਲਡੀ ਦਾ ਭਵਿੱਖ ਕੀ ਹੈ, ਜਿਹੜੇ ਰਾਹਾਂ ਦੀ ਤਲਾਸ਼ ਦੇ ਵਿੱਚ ਸੀ ਉਹ ਰਾਹ ਕਿਸ ਪਾਸੇ ਜਾਣਗੇ, ਕਿਵੇਂ ਜਾਣਗੇ ਤੇ ਕਿੰਨਾ ਨੁਕਸਾਨ ਜਾਂ ਕਿੰਨਾ ਫਾਇਦਾ ਦਲਵੀਰ ਗੋਲਡੀ ਦੇ ਇਨ ਨਵਾਂ ਰਾਹਾਂ ਕਰਕੇ ਹੋਏਗਾ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਇੱਕ ਚੇਤਾਵਨੀ ਦੀ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਾਨ ਸਰਕਾਰ ਨੂੰ ਨਵੀਆਂ ਚੁਣੌਤੀਆਂ ਦੇਖਣੀਆਂ ਪੈ ਸਕਦੇ ਨੇ ਉਹਨਾਂ ਨੂੰ ਆਪਣੀ ਕੰਪੇਨ ਨੂੰ ਲੈ ਕੇ, ਕਿਉਂਕਿ ਇੱਕ ਸਿੱਧੀ ਚੇਤਾਵਨੀ ਦੇ ਦਿੱਤੀ ਗਈ ਹੈ ਉਹਨਾਂ ਦੀ ਕੰਪੇਨ ਨੂੰ ਲੈ ਕੇ। ਚੇਤਾਵਨੀ ਕੀ ਹੈ, ਕਿਸ ਦੇ ਵੱਲੋਂ ਹੈ, ਕਿਸ ਤਰੀਕੇ ਦੇ ਨਾਲ ਕੰਪੇਨ ਪ੍ਰਭਾਵਿਤ ਹੋ ਸਕਦੀ ਹੈ ਇਸ ਵਿਰੋਧ ਦੇ ਕਾਰਨ, ਕਿਸ ਵੱਲੋਂ ਵਿਰੋਧ, ਗੱਲਬਾਤ ਇਸ ਦੇ ਉੱਪਰ ਵੀ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ raghav ਚੱਢਾ ਦੀ, ਜਿਹੜੇ ਲੰਮੇ ਸਮੇਂ ਤੋਂ ਰਾਜਨੀਤਿਕ ਗਲਿਆਰਿਆਂ ਤੋਂ ਦੂਰ ਨੇ, ਰਾਜਨੀਤੀ ਦੇ ਸਫਿਆਂ ਤੋਂ ਦੂਰ ਨੇ, ਕੰਪੇਨ ਤੋਂ ਤਾਂ ਬਹੁਤ ਦੂਰ ਦੀ ਗੱਲ ਹੈ। ਅੱਜ CM ਮਾਨ ਦੇ ਵੱਲੋਂ raghav ਚੱਢਾ ਨੂੰ ਲੈ ਕੇ, ਉਹਨਾਂ ਦੀ ਰਾਜਨੀਤੀ ਨੂੰ ਲੈ ਕੇ, ਉਹਨਾਂ ਦੇ ਕੰਪੇਨ ਨੂੰ ਲੈ ਕੇ ਇੱਕ ਵੱਡਾ ਬਿਆਨ ਆਇਆ ਹੈ। ਬਿਆਨ ਕੀ ਹੈ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਜਦ ਕਾਂਗਰਸ ਦੀ ਗੱਲ ਕਰੀਏ, ਪੰਜਾਬ ਕਾਂਗਰਸ ਦੀ ਗੱਲ ਕਰੀਏ, ਤਾਂ ਜਿੱਥੇ ਪੰਜਾਬ ਕਾਂਗਰਸ ਨੂੰ ਅੱਜ ਪੰਜਾਬ 'ਚ ਵੱਡੇ ਵੱਡੇ ਹੁਲਾਰੇ ਮਿਲੇ ਨੇ, ਵੱਡੇ ਵੱਡੇ ਚਿਹਰੇ ਕਾਂਗਰਸ ਸ਼ਾਮਲ ਹੋਏ ਨੇ ਜਾਂ ਘਰ ਵਾਪਸੀ ਹੋਈ ਹੈ, ਉੱਥੇ ਹੀ ਦਲਵੀਰ ਗੋਲਡੀ ਸਾਬਕਾ ਜੋ ਕਿ ਵਿਧਾਇਕ ਨੇ, ਚੰਗਾ ਪ੍ਰਭਾਵ ਰੱਖਦੇ ਨੇ ਸੰਗਰੂਰ ਜ਼ਿਲ੍ਹੇ ਦੇ ਵਿੱਚ, ਧੂਰੀ ਨੂੰ ਬਿਲੋਂਗ ਕਰਦੇ ਨੇ, ਉਹਨਾਂ ਦੇ ਵੱਲੋਂ ਕਾਂਗਰਸ ਪਾਰਟੀ ਨੂੰ ਅੱਜ ਅਲਵਿਦਾ ਆਖ ਦਿੱਤਾ ਗਿਆ। ਭਾਵੇਂ ਕਿ ਨਾਰਾਜ਼ਗੀਆਂ ਪਿਛਲੇ ਦਿਨ ਤੋਂ ਲਗਾਤਾਰ ਉਹ ਸੋਸ਼ਲ ਮੀਡੀਆ ਦੇ ਉੱਪਰ ਜਤਾਉਂਦੇ ਨਜ਼ਰ ਆਏ ਸੀ, ਲੇਕਿਨ ਅਸਤੀਫੇ ਤੱਕ ਦੀ ਗੱਲ ਉਹਨਾਂ ਵੱਲੋਂ ਨਹੀਂ ਕਹੀ ਗਈ ਸੀ। ਹੁਣ ਕਿਵੇਂ ਦੇਖ ਰਹੇ ਹੋ, ਦਲਵੀਰ ਗੋਲਡੀ ਕਾਂਗਰਸ ਨੂੰ ਛੱਡ ਚੁੱਕੇ ਨੇ, ਉਹਨਾਂ ਦੇ ਇਸ ਅਸਤੀਫੇ ਦੇ ਕਾਰਨ ਸੰਗਰੂਰ ਸੀਟ ਜਿਹੜੀ ਪਹਿਲਾਂ ਹੀ ਹੌਟ ਸੀਟ ਹੈ, ਮਾਨ ਸਰਕਾਰ ਦੇ ਵੱਲੋਂ ਹੀ ਪੂਰਾ ਜ਼ੋਰ ਹੋਏਗਾ ਕਿਉਂਕਿ ਰਾਜਧਾਨੀ ਮੰਨਦੇ ਨੇ। ਸੋ ਦੂਸਰੇ ਪਾਸੇ ਵੱਡਾ ਸਿਪੇ ਸਲਾਰ ਪਾਰਟੀ ਦਾ, ਜਾਂ ਕਹੀਏ ਉਸ ਹਲਕੇ ਦਾ ਵੱਡਾ ਚਿਹਰਾ ਪਾਰਟੀ ਨੂੰ ਛੱਡਦਾ ਹੈ, ਕਿਸ ਤਰ੍ਹਾਂ ਦਾ ਪ੍ਰਭਾਵ ਇਸ ਅਸਤੀਫੇ ਦਾ ਪਵੇਗਾ? ਨਵੀਆਂ ਰਾਹਾਂ ਜਿਹੜੀ ਲੱਭ ਰਹੇ ਸੀ ਉਹ ਰਾਹਾਂ ਕਿੱਥੇ ਲੈ ਕੇ ਜਾਣਗੇ ਗੋਲਡੀ ਨੂੰ, ਤੇ ਗੋਲਡੀ ਦੇ ਭਵਿੱਖ ਨੂੰ ਕਿਵੇਂ ਦੇਖਦੇ ਹੋਗੇ?
ਦੇਖੋ ਲਖਵਿੰਦਰ ਜੀ, ਗੱਲ ਇਹ ਹੈ ਵੀ ਕਾਂਗਰਸ ਦੇ ਵਿੱਚ ਪਤਾ ਨਹੀਂ ਕੀ ਕਹਿੰਦੇ ਹੁੰਦੇ ਨੇ ਵੀ ਸੇਹ ਦਾ ਤਕਲਾ ਗੱਡਿਆ ਗਿਆ ਹੈ। ਹਰ ਕੰਸਟੀਚੁਐਂਸੀ ਦੇ ਵਿੱਚ, ਹਰ ਜਗ੍ਹਾ ਦੇ ਉੱਪਰ ਕਾਂਗਰਸ ਦੇ ਵਰਕਰਾਂ 'ਚ ਬੇਚੈਨੀ ਹੈ, ਪਰ ਲੀਡਰਸ਼ਿਪ ਵੱਲੋਂ ਕੋਈ ਖਾਸ ਧਿਆਨ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਦਲਵੀਰ ਸਿੰਘ ਗੋਲਡੀ ਇਹਨਾਂ ਨੂੰ ਖਹਿਰਾ ਸਾਹਿਬ ਨੇ ਮਨਾ ਵੀ ਲਿਆ ਸੀ, ਪਰ ਮੇਰਾ ਖਿਆਲ ਹੈ ਵੀ ਜਿਹੜੀ ਉੱਪਰ ਦੀ ਸਟੇਟ ਦੀ ਜਾਂ ਕੇਂਦਰੀ ਲੀਡਰਸ਼ਿਪ ਹੈ ਉਹਦੇ ਵੱਲੋਂ ਕੋਈ ਉਹਨੂੰ ਤਸੱਲੀ ਬਖਸ਼, ਮਤਲਬ ਆਸਰਾ ਨਹੀਂ ਮਿਲਿਆ ਕਿ ਜੇ ਤੁਸੀਂ ਨਹੀਂ ਤੁਹਾਨੂੰ ਟਿਕਟ ਦਿੱਤੀ ਗਈ ਤਾਂ ਚਲੋ ਹੋਰ ਤੁਹਾਡਾ ਧਿਆਨ ਰੱਖਿਆ ਜਾਊਗਾ, ਐਸੀ ਕੋਈ ਗੱਲ ਨਹੀਂ ਹੋਈ। ਸੋ ਅਖੀਰ ਅਟਕਲਾਂ ਸਹੀ ਨਿਕਲੀਆਂ, ਹੌਲੀ ਹੌਲੀ ਉਹਨਾਂ ਨੇ ਮਤਲਬ ਫੈਸਲਾ ਕਰ ਲਿਆ ਤੇ ਉਹ ਅਸਤੀਫਾ ਅੱਜ ਦੇ ਦਿੱਤਾ। ਅਸਤੀਫੇ ਤੋਂ ਬਾਅਦ ਦੇਖੋ ਗੱਲ ਇਹ ਹੁੰਦਾ ਹੈ ਕਿ ਕਹਿੰਦੇ ਹੁੰਦੇ ਨੇ ਸਭੀ ਨਦੀਆਂ ਸਮੁੰਦਰ ਕੀ ਓਰ, ਸਿਆਸਤਦਾਨ ਨੇ ਪਾਵਰ ਵਾਲੇ ਪਾਸੇ ਹੀ ਜਾਣਾ ਹੁੰਦਾ ਹੈ। ਜਾਂ ਤਾਂ ਕੇਂਦਰੀ ਪਾਵਰ ਹੈ ਉਹ ਬੀਜੇਪੀ ਕੋਲ ਹੈ, ਜਾਂ ਸਟੇਟ ਦੀ ਪਾਵਰ ਹੈ ਉਹ ਆਪ ਕੋਲ ਹੈ। ਸੋ ਹੋਰ ਪਾਸੇ ਜਾਣ ਦਾ ਤਾਂ ਮਤਲਬ ਕੋਈ ਬਣਦਾ ਨਹੀਂ। ਸੋ ਮੇਰਾ ਖਿਆਲ ਹੈ ਕਿ ਦ੍ਰਿਸ਼ ਕਲੀਅਰ ਹੋ ਜਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਕਿਉਂਕਿ Aam Aadmi Party ਦੇ ਲਈ ਵੀ ਇਹ ਸੀਟ ਬੜੀ ਪ੍ਰੈਸਟੇਜ ਵਾਲੀ ਬਣਦੀ ਜਾ ਰਹੀ ਹੈ। ਮੀਤ ਹੇਅਰ ਉਹਨਾਂ ਦਾ ਮਤਲਬ ਮਸ਼ਹੂਰ ਮੰਤਰੀ, ਉਹਨਾਂ ਦਾ ਕਲੋਜ਼ ਵੀ ਕਹਿ ਲਓ, ਉੱਪਰ ਵਾਲਿਆਂ ਦੇ ਵੀ, ਵਿਚਾਲੇ ਵਾਲਿਆਂ ਦੇ ਵੀ, ਸਭਨਾਂ ਦੇ ਕਲੋਜ਼, ਜੇ ਉਹ ਹਾਰਦਾ ਤਾਂ ਬੜੀ ਮੁਸ਼ਕਿਲ ਵਾਲੀ ਗੱਲ ਹੈ। ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਦਾ ਆਧਾਰ ਹੈ, ਕਿਉਂਕਿ ਉਹਨੇ ਐਮਪੀ ਦੀ ਇਲੈਕਸ਼ਨ ਪਹਿਲਾਂ ਜਿੱਤੀ ਹੋਈ ਹੈ। ਤੀਜਾ ਇਹ ਹੈ ਕਿ ਖਹਿਰਾ ਸਾਹਿਬ ਦਾ ਵੀ ਆਪਣਾ ਇਲਾਕਾ ਤਾਂ ਇਹ ਨਹੀਂ ਸੀ, ਇਹ ਠੀਕ ਹੈ ਕਿ ਉਹ ਵਿਰੋਧ ਉਹਨਾਂ ਦਾ ਹੈਗਾ, ਸਰਕਾਰ ਦੇ ਨਾਲ ਡਟ ਕੇ ਖੜਦੇ ਰਹੇ ਨੇ, ਸਫ਼ਰ ਵੀ ਕੀਤਾ ਉਹਨਾਂ ਨੇ, ਪਰ ਉਹਨਾਂ ਦੇ ਆਪਣੇ ਇਲਾਕੇ ਚੋਂ ਓਪਰੀ ਜਗ੍ਹਾ ਆਏ ਹੋਏ ਨੇ। ਸੋ ਇਸ ਕਰਕੇ ਬੜਾ ਦਿਲਚਸਪ ਮੁਕਾਬਲਾ ਹੈ। ਬੀਜੇਪੀ ਨੇ ਅਜੇ ਤੱਕ ਕੋਈ ਪੱਤੇ ਵੀ ਨਹੀਂ ਖੋਲ੍ਹੇ ਕਿ ਕਿਹਨੂੰ ਖੜ੍ਹਾ ਕਰਨਾ ਉੱਥੇ। ਸੋ ਅਜੇ ਇੱਕੋ ਸੀਟ ਖਾਲੀ ਵੀ ਪਈ ਹੈ, ਇਸ ਕਰਕੇ ਬੜੀ ਗੁੰਝਲਦਾਰ ਸਥਿਤੀ ਬਣੀ ਹੋਈ ਹੈ। ਤੇ ਅੱਜ ਇੱਕ ਹੋਰ ਮਤਲਬ ਜਿਹੜੇ ਬੀਜੇਪੀ ਦੇ ਵਿੱਚ ਚਲੇ ਗਏ ਸੀ ਕੈਪਟਨ ਅਮਰਿੰਦਰ ਸਿੰਘ ਜੀ, ਉਹਨਾਂ ਦੇ ਨਾਲ ਰਜਿੰਦਰ ਸਿੰਘ ਰਾਜਾ ਵੀਰ ਕਲਾਂ ਵਾਲੇ, ਉਹ ਵਾਪਸ ਆ ਗਏ ਨੇ। ਸੋ ਸੰਗਰੂਰ ਹੈ ਜਿਹੜਾ, ਮੇਰਾ ਖਿਆਲ ਹੈ ਵੀ ਖਡੂਰ ਸਾਹਿਬ ਤੋਂ ਬਾਅਦ ਬੜੀ ਦਿਲਚਸਪ ਸੀਟ ਬਣੀ ਹੋਈ ਅੱਜ ਦੀ ਡੇਟ ਦੇ ਵਿੱਚ। ਸੋ ਦੇਖੋ ਇੱਧਰਲੇ ਪਾਸੇ ਨੂੰ ਗੱਡੀ ਤੁਰਦੀ ਹੈ ਤੇ ਗੋਲਡੀ ਸਾਹਿਬ ਨੇ ਜਿਹੜੇ ਉਹ ਨਵੇਂ ਸੱਦੇ ਕਿੱਧਰ ਲੱਭਦੇ ਨੇ, ਝਾੜੂ ਦੇ ਵਿੱਚ ਜਾਂ ਕਮਲ ਦੇ ਵਿੱਚ, ਥਾਵਾਂ ਦੋ ਹੀ ਨੇ ਜਾਣ ਲਈ। ਸੋ ਪਰ ਕਾਂਗਰਸ ਦੀ ਇੱਕ ਮੈਂ ਸਮਝਦਾ ਲੀਡਰਸ਼ਿਪ ਦੀ ਨਾ ਅਹਿਲੀਅਤ ਹੈ ਕਿ ਉਹਨਾਂ ਤੋਂ ਬਹੁਤ ਸਾਰੇ ਵਰਕਰ ਹੋਣ ਦੇ ਬਾਵਜੂਦ ਵੀ ਉਹਨਾਂ ਤੋਂ ਸੰਭਲਿਆ ਨਹੀਂ ਜਾ ਰਿਹਾ। ਦਿੱਲੀ 'ਚ ਵੀ ਇੱਦਾਂ ਹੀ ਹੋਇਆ, ਪੰਜਾਬ ਦੇ ਵਿੱਚ ਵੀ ਉਹਨਾਂ ਦੀ ਕੰਪੇਨਿੰਗ ਤਾਂ ਕੀ ਤੁਰਨੀ ਹੈ, ਮਤਲਬ ਅਜੇ ਤੱਕ ਟਿਕਟਾਂ ਦੀ ਵੰਡ, ਰੌਲਾ ਰੱਪਾ ਸਭ ਤੋਂ ਜ਼ਿਆਦਾ ਉਹਨਾਂ ਦੇ ਵਿੱਚ ਹੈ। ਪਰ ਉਹ ਕਿਸੇ ਨਾ ਕਿਸੇ ਹੱਦ ਤੱਕ ਇਹ ਵੀ ਲੋਕ ਮਤਲਬ ਅੰਦਾਜ਼ਾ ਲਾਉਣ ਲੱਗ ਗਏ ਨੇ ਕਿ ਜਿਹੜਾ ਕੇਂਦਰ ਦੇ ਵਿੱਚ ਸਮਝੌਤਾ ਹੋਇਆ ਇੰਡੀਆ ਫਰੰਟ ਦਾ, ਉਹ ਇਹਨਾਂ ਦਿੱਲੀ ਦੇ ਵਿੱਚ ਤੇ ਪੰਜਾਬ ਦੇ ਵਿੱਚ ਬੇਸਿਕਲੀ ਆਪ ਦੀ ਮਦਦ ਕਰਨ ਦੇ ਲਈ ਜਾਣ ਬੁੱਝ ਕੇ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਉਹ ਲੋਕਲ ਲੀਡਰਾਂ ਦੀ ਗੱਲ ਨਹੀਂ ਸੁਣ ਰਹੀ। ਟਿਕਟਾਂ ਵੰਡਣ 'ਚ ਵੀ, ਉਹਨਾਂ ਦੀ ਕੰਪੇਨ ਠੀਕ ਕਰਨ ਦੇ ਵਿੱਚ ਵੀ, ਟਿਕਟਾਂ ਦੀ ਅਲੋਟਮੈਂਟ ਤੇ ਥਾਵਾਂ ਦੀ ਅਲੋਟਮੈਂਟ ਤੇ। ਪਰ ਜੇ ਇਹ ਹੈ ਤਾਂ ਇਹ ਕਾਂਗਰਸ ਲਈ ਬੜੀ ਅਨਫੋਰਚੂਨੇਟ ਖਬਰ ਹੈ।
ਸੋ ਸਰ, ਸੰਗਰੂਰ ਹਲਕੇ ਦੀ ਗੱਲ ਕਰੀਏ, ਤੁਸੀਂ ਰਜਿੰਦਰ ਸਿੰਘ ਰਾਜਾ ਬੀਰ ਕਲਾਂ ਵਾਲਿਆਂ ਦੀ ਗੱਲ ਕੀਤੀ ਹੈ, ਜਿਹੜੇ ਕੈਪਟਨ ਸਾਹਿਬ ਦੇ ਬੜੇ ਨਜ਼ਦੀਕ ਸੀ ਤੇ ਉਹਨਾਂ ਦੀ ਨਵੀਂ ਪਾਰਟੀ ਦੇ ਵਿੱਚ ਚਲੇ ਗਏ ਸੀ ਕਾਂਗਰਸ ਨੂੰ ਛੱਡ ਕੇ ਆਪਣੇ ਵਰਕਰਾਂ ਦੇ ਨਾਲ, ਤੇ ਹੁਣ ਅੱਜ ਉਹਨਾਂ ਦੀ ਵਾਪਸੀ ਹੋਈ ਹੈ। ਸੰਗਰੂਰ ਨੂੰ ਬਿਲੋਂਗ ਕਰਦੇ ਨੇਗੇ, ਪ੍ਰਭਾਵ ਚੰਗਾ ਸੰਗਰੂਰ ਸੀਟ ਦੇ ਉੱਪਰ ਉਹਨਾਂ ਦਾ ਹਲਕੇ ਸੰਗਰੂਰ ਦੇ ਵਿੱਚ। ਦੂਸਰੇ ਪਾਸੇ ਅੱਜ ਸਾਬਕਾ ਐਮਐਲਏ ਪਾਰਟੀ ਨੂੰ ਅਲਵਿਦਾ ਆਖਦੇ ਨੇ, ਫਿਰ ਸਮੀਕਰਨ ਕਿਵੇਂ ਬਣਦੇ ਨਜ਼ਰ ਆ ਰਹੇ ਨੇ? ਕਿੰਨਾ ਵੱਡਾ ਖਤਰਾ ਸੁਖਪਾਲ ਸਿੰਘ ਖਹਿਰਾ ਦੀ ਸੀਟ ਨੂੰ ਅੱਜ ਉਹਨਾਂ ਦੀ ਕੰਪੇਨ ਨੂੰ ਹੋ ਸਕਦਾ ਆਉਣ ਵਾਲੇ ਦਿਨਾਂ 'ਚ?
ਦੇਖੋ, ਦੋ ਚੀਜ਼ਾਂ ਇਹਦੇ 'ਚ ਲਖਵਿੰਦਰ ਜੀ ਧਿਆਨ ਰੱਖਣ ਵਾਲੀਆਂ ਹੋਣਗੀਆਂ ਕਿ ਲੀਡਰ ਜਦੋਂ ਪਾਲਾ ਬਦਲਦੇ ਨੇ, ਇਹ ਦੇਖਣ ਵਾਲੀ ਗੱਲ ਹੁੰਦੀ ਹੈ ਕਿ ਉਹਨਾਂ ਦਾ ਆਪਣਾ ਪ੍ਰਭਾਵ ਕਿੰਨਾ ਕੁ ਹੈ, ਕੀ ਸਾਰੇ ਹਮਾਇਤੀਆਂ ਨੂੰ ਵੀ ਨਾਲ ਲਿਜਾਣ ਦੀ ਕਪੈਸਿਟੀ ਰੱਖਦੇ ਨੇ ਕਿ ਨਹੀਂ ਰੱਖਦੇ। ਕੈਪਟਨ ਅਮਰਿੰਦਰ ਸਿੰਘ ਗਏ ਸੀਗੇ, ਬਹੁਤ ਸਾਰੇ ਹਮਾਇਤੀਆਂ ਨੂੰ ਵੀ ਲੈ ਗਏ ਸੀ ਨਾਲ, ਪਰ ਆਪਾਂ ਦੇਖਿਆ ਜੋ ਹਾਲਤ ਹੋਈ ਸੀ ਇਲੈਕਸ਼ਨਾਂ ਦੇ ਵਿੱਚ। ਫਿਰੋਜ਼ਪੁਰ ਰੈਲੀ ਸੀ ਤੇ ਸੀਟਾਂ ਖਾਲੀ ਪਈਆਂ ਸੀ, ਮੋਦੀ ਸਾਹਿਬ ਉੱਥੋਂ ਹੀ ਗਾਲਾਂ ਕੱਢ ਕੇ ਚੰਨੀ ਨੂੰ ਵਾਪਸ ਚਲੇ ਗਏ ਸੀ। ਸੋ ਇਹ ਇੱਕ ਬਹੁਤ ਵੱਡਾ ਟੈਸਟ ਹੁੰਦਾ ਹੈ ਆਪਣੇ ਆਪ ਦੇ ਵਿੱਚ। ਜਿਵੇਂ ਸੁਸ਼ੀਲ ਰਿੰਕੂ ਕਾਂਗਰਸ ਦੇ ਵਿੱਚੋਂ ਉੱਧਰ ਗਏ, ਉਹ ਸਾਰਾ ਆਪਣਾ ਸਮਾਨ ਨਾਲ ਲੈ ਗਏ ਤੇ ਜਿੱਤ ਵੀ ਗਏ ਸੀ। ਹੁਣ ਉਹ ਕਿੰਨਾ ਕੁ ਸਮਾਨ ਨੂੰ ਸਾਰੇ ਨੂੰ ਕਿੱਥੇ ਤੱਕ ਲੈ ਜਾ ਸਕਣਗੇ? ਮਤਲਬ ਜਿਹੜੀਆਂ ਦਲ ਬਦਲੀਆਂ ਨੇ, ਇਹ ਇਸ ਇਲੈਕਸ਼ਨ ਦੇ ਵਿੱਚ ਇਹ ਵੀ ਬਹੁਤ ਵੱਡਾ ਟੈਸਟ ਹੋਊਗਾ ਕਿ ਕੀ ਜਿਹੜੇ ਦਲ ਬਦਲੀ ਨੇ ਉਹ ਵੋਟ ਬਦਲੀ ਵੀ ਹੈ ਨਾਲ। ਸੋ ਰਾਜਾ ਜੀ ਵਾਪਸ ਆਏ ਨੇ, ਰਜਿੰਦਰ ਸਿੰਘ ਰਾਜਾ ਜੀ, ਗੋਲਡੀ ਜੀ ਉੱਧਰ ਜਾਣ ਦੀ ਕਰ ਰਹੇ ਨੇ, ਉਹਨਾਂ ਦਾ ਆਧਾਰ ਕਿੰਨਾ ਕਿੰਨਾ, ਮਤਲਬ ਦੋਨੇ ਨੌਜਵਾਨ ਲੀਡਰ ਨੇ, ਹੋ ਸਕਦਾ ਆਧਾਰ ਅੱਛਾ ਹੋਵੇ, ਪਰ ਕੀ ਉਹ ਸਾਰੇ ਵਰਕਰਾਂ ਨੂੰ ਨਾਲ ਲੈ ਕੇ ਵੋਟਾਂ ਭੁਗਤਾ ਸਕਣਗੇ ਜਿਹੜੇ ਪਾਸਿਆਂ ਵੱਲ ਜਾ ਰਹੇ ਨੇ? ਇਹ ਅਜੇ ਆਪਣੇ ਆਪ ਦੇ ਵਿੱਚ ਮੇਰਾ ਖਿਆਲ ਆਉਣ ਵਾਲੇ ਦਿਨਾਂ ਦੇ ਵਿੱਚ ਗੱਲ ਕਲੀਅਰ ਹੋਊਗੀ। ਪਰ ਕਿਉਂਕਿ ਇਹਨਾਂ ਦੇ ਪਰਸਨਲ ਮਤਲਬ ਫੈਸਲੇ ਨੇ ਇਹ, ਕੋਈ ਇਹ ਪਾਰਟੀ ਦੇ ਜਾਂ ਕਿਸੇ ਆਈਡੀਓਲੋਜੀ ਦੇ ਉਸ ਤਰ੍ਹਾਂ ਦੇ ਕੋਈ ਫੈਸਲੇ ਨਹੀਂ ਹਨ, ਕਿਉਂਕਿ ਨਿੱਜੀ ਲੀਡਰ ਨੇ, ਨਿੱਜੀ ਮੁਫਾਦ ਦੇ ਲਈ ਤੁਰੇ ਫਿਰਦੇ ਨੇ, ਜਿਹਦੇ ਨਾਲ ਚਾਰ ਬੰਦੇ ਨੇ ਉਹ ਆਪਣਾ ਮੁੱਲ ਪਵਾਉਂਦਾ ਫਿਰ ਰਿਹਾ ਥਾਵਾਂ ਥਾਵਾਂ ਦੇ ਉੱਪਰ। ਸੋ ਇਸ ਕਰਕੇ ਮੇਰਾ ਖਿਆਲ ਹੈ ਇਹ ਪੱਕ ਨਾਲ ਅਜੇ ਕੁਝ ਵੀ ਨਹੀਂ ਕਿਹਾ ਜਾ ਸਕਦਾ। ਦੂਜੀ ਗੱਲ ਇਹ ਹੈ ਕਿ ਦਲਬੀਰ ਗੋਲਡੀ ਜਾਂਦੇ ਕਿੱਧਰ ਨੇ, ਇਸ ਚੀਜ਼ ਤੇ ਵੀ ਕਾਫੀ ਡਿਪੈਂਡ ਹੋਊਗਾ। ਸੰਗਰੂਰ ਦੇ ਵਿੱਚ ਜਿਹੜੀ ਕਿ ਰਾਜਧਾਨੀ ਕਹੀ ਜਾਂਦੀ ਸੀ ਕਿਸੇ ਟਾਈਮ ਦੇ ਉੱਪਰ Aam Aadmi Party ਦੀ, ਜਿੰਨਾ ਵਿਰੋਧ ਹੈ, ਜਿੰਨੇ ਪ੍ਰੋਟੈਸਟ ਉੱਥੇ ਹੋਏ ਨੇ, ਜਿੰਨੇ ਹਮਾਇਤੀ ਛੱਡ ਕੇ ਉਲਟ ਹੋਏ ਨੇ, ਜਿਸ ਤਰ੍ਹਾਂ ਦਿੜਬੇ ਵਾਲਾ ਕਾਂਡ ਹੋਇਆ, ਪਿੰਡਾਂ 'ਚ ਵੜਨਾ ਔਖਾ ਹੋਇਆ ਹੋਇਆ। ਮਤਲਬ ਜੇ ਉਹ Aam Aadmi Party 'ਚ ਚਲੇ ਜਾਂਦੇ ਨੇ, ਕੋਈ ਜ਼ਰੂਰੀ ਨਹੀਂ ਹੈ ਕਿ ਕਿਉਂਕਿ ਉਹਨਾਂ ਦਾ ਸਿੱਧਾ ਵਿਰੋਧ ਸੀਗਾ ਉਹਨਾਂ ਦੇ ਹਮਾਇਤੀ ਵੀ ਨਾਲ ਹੀ ਉਹਨੇ ਚਲੇ ਜਾਣ। ਇਹ ਹੋ ਸਕਦਾ ਵੀ ਇੱਕ ਬੰਦਾ ਚਲਿਆ ਜਾਂਦਾ, ਬਾਕੀ ਨੇ ਜਿਹੜੇ ਉਹਨਾਂ ਨੂੰ ਖਹਿਰਾ ਸਾਹਿਬ ਜਾਂ ਹੋਰ ਕੋਈ ਪੜੋਸ ਪਲਾਸ ਲੈਣ। ਤੇ ਦੂਜੇ ਪਾਸੇ ਇਦਾਂ ਹੀ ਰਜਿੰਦਰ ਸਿੰਘ ਜਿਹੜੇ ਬੀਰ ਕਲਾਂ ਵਾਲੇ ਨੇ, ਉਹਨਾਂ ਦਾ ਵੀ ਇਹੀ ਪੋਜੀਸ਼ਨ ਹੈ ਲਗਭਗ। ਸੋ ਇਹ ਮੇਰਾ ਖਿਆਲ ਇਹ ਹੈ ਕਿ ਵਰਕਰਾਂ ਦੇ ਵਿੱਚ, ਆਮ ਜਿਹੜਾ ਵੋਟਰ ਹੈ ਉਹਦੇ ਵਿੱਚ ਨਿਰਾਸ਼ਾ ਬੜੀ ਹੈ, ਤੇ ਖਾਸ ਕਰਕੇ ਜਿਹੜੇ ਮੁਲਾਜ਼ਮ ਨੇ ਜਾਂ ਕਿਸਾਨਾਂ ਦਾ ਜਿਹੜਾ ਮਤਲਬ ਸੰਘਰਸ਼ ਚੱਲ ਰਿਹਾ ਹੈ, ਉਹਦੇ 'ਚ ਇਹ ਹੈ ਕਿ ਹੁਣ
ਜੀ ਸਰ, ਇਹ ਚਰਚਾਵਾਂ ਦੇ ਵਿੱਚ ਕਿਉਂਕਿ ਪੋਸਟਾਂ ਲਗਾਤਾਰ ਪਾ ਰਹੇ ਸੀ ਗੋਲਡੀ ਜੀ, ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਦਿਖ ਰਹੇ ਸੀ, ਆਪਣੀ ਨਾਰਾਜ਼ਗੀ ਲਗਾਤਾਰ ਪਾਰਟੀ ਨੂੰ ਦਿਖਾ ਰਹੇ ਸੀ। ਅੱਜ ਸੁਖਪਾਲ ਸਿੰਘ ਖਹਿਰਾ ਦਾ ਵੀ ਬੜਾ ਵੱਡਾ ਬਿਆਨ ਇਸ ਸੰਬੰਧ ਦੇ ਵਿੱਚ ਆਇਆ ਸੀ, ਚੇਤਾਵਨੀ ਭਰੇ ਲਹਿਜੇ ਦੇ ਵਿੱਚ ਉਹਨਾਂ ਨੇ ਦਲਵੀਰ ਗੋਲਡੀ ਦੇ ਲਈ ਗੱਲ ਕਹੀ ਸੀ ਵੀ ਜੇਕਰ ਉਹ ਇਹ ਸਮੇਂ ਦੇ ਵਿੱਚ ਪਾਰਟੀ ਛੱਡ ਕੇ ਜਾਂਦੇ ਨੇ ਤਾਂ ਉਹਨਾਂ ਦੇ ਰਾਜਨੀਤਿਕ ਕੈਰੀਅਰ ਦੇ ਉੱਪਰ ਬੜਾ ਵੱਡਾ ਪ੍ਰਭਾਵ ਪਵੇਗਾ, ਕਿਤੇ ਨਾ ਕਿਤੇ ਫਿਊਚਰ ਦੀ ਗੱਲ ਕਰਦੇ ਸੀ ਵੀ ਸ਼ਾਇਦ ਰਾਜਨੀਤਿਕ ਕੈਰੀਅਰ ਖਤਮ ਹੋਣ ਵੱਲ ਚਲਾ ਜਾਵੇ। ਇਹ ਚੇਤਾਵਨੀ ਦੇ ਬਾਵਜੂਦ ਵੀ ਦਲਵੀਰ ਗੋਲਡੀ ਦੇ ਵੱਲੋਂ ਇੰਨਾ ਵੱਡਾ ਫੈਸਲਾ ਲੈਣਾ ਕਿਵੇਂ ਦੇਖ ਰਹੇ ਹੋ? ਸੁਖਪਾਲ ਸਿੰਘ ਖਹਿਰਾ ਕਿੰਨੇ ਸਹੀ ਕਿ ਰਾਜਨੀਤਿਕ ਕੈਰੀਅਰ ਖਤਮ ਵੀ ਹੋ ਸਕਦਾ ਹੈ?
ਦੇਖੋ, ਪੰਜਾਬ ਦੇ ਵਿੱਚ ਕਾਂਗਰਸ ਦਾ ਜਿਹੜਾ ਫਿਊਚਰ ਹੈ, ਖਾਸ ਕਰਕੇ ਕਹਿ ਲਓ ਉਹਨਾਂ ਦੇ ਉੱਪਰ ਜਿਹੜਾ ਅਟੈਕ ਹੈ ਆਪ ਵੱਲੋਂ ਤੇ ਬੀਜੇਪੀ ਵੱਲੋਂ, ਪਲੱਸ ਆਪਣੀ ਜਿਹੜੀ ਲੀਡਰ ਹੈ ਉਹਨਾਂ ਦੀ, ਉਹਦੀ ਜਿਹੜੀ ਨਲਾਇਕੀ ਹੈ, ਨਾ ਅਹਿਲੀਅਤ ਹੈ, ਮਤਲਬ ਕਾਂਗਰਸ ਦੇ ਵਿੱਚ ਮੇਰਾ ਖਿਆਲ ਹੈ ਵੀ ਬੀਜੇਪੀ ਤੇ Aam Aadmi Party ਨਾਲੋਂ ਉਹਨਾਂ ਦੀ ਆਪਣੀ ਲੀਡਰਸ਼ਿਪ ਖੰਡਾਉਣ ਦੇ ਲਈ ਜ਼ਿਆਦਾ ਜ਼ਿੰਮੇਵਾਰ। ਮਤਲਬ ਕੈਪਟਨ ਦੀ ਸਰਕਾਰ ਗਿਰਨ ਤੋਂ ਲੈ ਕੇ ਹੁਣ ਤੱਕ ਤੁਸੀਂ ਜੇ ਦੇਖੋਗੇ ਕਿ ਲੀਡਰਸ਼ਿਪ ਨੇ ਫੈਸਲੇ ਕੀ ਕਰੇ ਨੇ, ਪਰ ਕਿਹਨੂੰ ਉਹਨਾਂ ਨੇ ਤਵੱਜੋ ਦਿੱਤੀ ਹੈ ਡਿਸਿਪਲਨ ਦੇ ਲਈ, ਮਤਲਬ ਵਰਕਰਾਂ ਦੇ ਹੌਸਲੇ ਦੇ ਲਈ ਕੁਝ ਵੀ ਨਹੀਂ ਹੈ। ਮਤਲਬ ਇੱਥੇ ਭਾਰਤ ਜੋੜੋ ਯਾਤਰਾ ਹੁੰਦੀ ਹੈ, ਉੱਥੇ ਸਟੇਜ ਤੇ ਲੀਡਰ ਲੜ ਪੈਂਦੇ ਨੇ, ਕੋਈ ਕੁਛ ਨਹੀਂ ਕਹਿੰਦਾ। ਉੱਥੇ ਚੌਧਰੀ ਸਾਹਿਬ ਦੀ ਡੈਥ ਹੋ ਜਾਂਦੀ ਹੈ, ਮੁੜ ਕੇ ਉਹਨਾਂ ਦੀ ਵਾਈਫ ਹਾਰ ਜਾਂਦੀ ਹੈ, ਉਹ ਸਾਰਾ ਪਰਿਵਾਰ ਹੁਣ ਬੀਜੇਪੀ 'ਚ ਚਲਿਆ ਗਿਆ। ਮਤਲਬ ਵੱਡੇ ਵੱਡੇ ਦਿੱਗਜ ਮਹਿੰਦਰ ਸਿੰਘ ਕੇਪੀ ਵਰਗੇ ਛੱਡ ਛੱਡ ਕੇ ਜਾ ਰਹੇ ਨੇ, ਉਹ ਕਹਿੰਦੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਫਿਰ ਕਿਸ ਪੋਲੀਟੀਕਲ ਕੈਰੀਅਰ ਕਿਹੜੀ ਪਾਰਟੀ 'ਚ ਹੋਊਗਾ? ਵੀ ਜਿਹੜੇ ਛੱਡ ਕੇ ਜਾ ਰਹੇ ਨੇ, ਮਤਲਬ ਪੋਲੀਟੀਕਲ ਕੈਰੀਅਰ ਅਲਟੀਮੇਟਲੀ ਬਣਨਾ ਕਿਹੜੀਆਂ ਪਾਰਟੀਆਂ 'ਚ ਹੈ?
ਜੀ
ਪੰਜਾਬ ਦੇ ਵਿੱਚ ਤਾਂ ਸਵਾਲ ਇਹ ਖੜਾ ਹੋ ਰਿਹਾ ਵੀ ਰਹਿਣਾ ਕਿਹੜੀਆਂ ਪਾਰਟੀਆਂ ਨੇ।
ਜੀ।
ਦੇਖੋ, ਬੀਜੇਪੀ ਹੈ ਜਿਹੜੀ, ਉਹਨੇ ਮਤਲਬ ਇੱਕ ਕਿਸਮ ਦੇ ਨਾਲ ਬਹੁਤ ਸਾਰੀਆਂ ਪਾਰਟੀਆਂ ਦੇ ਲੀਡਰ ਤਾਂ ਇਕੱਠੇ ਕਰ ਲਏ ਨੇ, ਵਰਕਰ ਕੋਈ ਨਹੀਂ ਗਿਆ। Aam Aadmi Party ਦਾ ਦੁਕਾਨਦਾਰੀ ਵਾਲਾ ਮਾਡਲ ਹੈ, ਪਤਾ ਨਹੀਂ ਇਹਨਾਂ ਨੇ ਮਤਲਬ ਕਿੰਨੀ ਕੁ ਦੇਰ ਅਜੇ ਇਹਨਾਂ ਦੀ ਕੋਈ ਆਰਗੇਨਾਈਜੇਸ਼ਨ ਸਟਰੈਂਥ ਕੁਛ ਨਹੀਂ ਹੈ ਅਜੇ।
ਜੀ।
ਇਹ ਇੱਕ ਟੈਂਪਰੇਰੀ ਬਦਲਾਅ ਸੀਗਾ, ਇਹ ਐਸਟੈਬਲਿਸ਼ ਹੁੰਦਾ ਨਹੀਂ ਹੁੰਦਾ ਅਜੇ ਦੂਰ ਦੀ ਗੱਲ।
ਜੀ
ਅਕਾਲੀ ਦਲ ਇੱਕ ਪਰਿਵਾਰ ਤੱਕ ਸੀਮਿਤ ਹੋ ਰਿਹਾ, ਜਿਨ੍ਹਾਂ ਦੀ ਘਰ ਵਾਪਸੀ ਹੋਈ ਸੀ ਉਹ ਘਰ ਦੇ ਵਿੱਚ ਵੜਨ ਨਹੀਂ ਦਿੱਤੇ ਜਾ ਰਹੇ। ਕਾਂਗਰਸ ਹੈ ਜਿਹੜੀ, ਉਹ ਖੁਦ ਹੀ ਆਪਣੇ ਆਪ ਨੂੰ ਖੰਡਾਉਣ ਲੱਗੀ ਹੋਈ ਹੈ, ਨਵਜੋਤ ਸਿੱਧੂ ਵਰਗੇ ਬੰਦੇ ਛੱਡ ਛੱਡ ਕੇ ਮਤਲਬ ਆਪਣੇ ਪੁਰਾਣੇ ਕੈਰੀਅਰ ਵੱਲ ਜਾ ਰਹੇ ਨੇ। ਸੋ ਇਸ ਕਰਕੇ ਇਸ ਸਮੇਂ ਦੇ ਵਿੱਚ ਇਹ ਗੱਲ ਕਹਿਣੀ ਕਿ ਇਸ ਪਾਰਟੀ 'ਚ ਕੈਰੀਅਰ ਸਟੇਬਲ ਹੈ, ਇਹਦੇ 'ਚ ਨਹੀਂ ਹੈ, ਇਹ ਮੁਸ਼ਕਲ ਗੱਲ ਹੈ।
ਜੀ ਬਿਲਕੁਲ। ਭਾਵੇਂ ਚਲੋ ਅਜੇ ਪੱਤੇ ਤਾਂ ਨਹੀਂ ਖੰਡੇ ਦਲਵੀਰ ਗੋਲਡੀ ਨੇ ਵੀ ਉਹ ਕਿਹੜੀ ਪਾਰਟੀ ਦੇ ਵਿੱਚ ਜਾਣਗੇ ਜਾਂ ਫਿਰ ਫਿਰ ਤੋਂ ਮਨਾ ਲਿਆ ਜਾਏਗਾ, ਕਿਉਂਕਿ ਕੋਸ਼ਿਸ਼ ਕਾਂਗਰਸ ਦੇ ਵੱਲੋਂ ਵੀ ਸ਼ਾਇਦ ਕੀਤੀ ਜਾਏਗੀ, ਪਰ ਦਲਵੀਰ ਗੋਲਡੀ ਵਾਪਸ ਆਉਂਦੇ ਜਾਂ ਨਹੀਂ ਆਉਂਦੇ ਇਹ ਹੁਣ ਭਵਿੱਖ ਦੇ ਗਰਭ ਦੇ ਵਿੱਚ ਰਹਿਣ ਵਾਲੀ ਗੱਲ ਹੈ। ਤਾਂ ਦੂਸਰੇ ਪਾਸੇ ਆਪਾਂ ਹੁਣ ਗੱਲ ਕਰ ਲਈਏ ਕਾਂਗਰਸ ਦੇ ਵਿੱਚ ਜਿੱਥੇ ਇਸ ਤਰ੍ਹਾਂ ਦਾ ਚੱਲ ਰਿਹਾਗਾ, ਆਪਣੇ ਹੀ ਵਿਰੋਧ ਕਰਦੇ ਨਜ਼ਰ ਆ ਰਹੇ ਨੇ, ਆਪਣੀ ਹੀ ਪਾਰਟੀ ਛੱਡ ਛੱਡ ਜਾ ਰਹੇ ਨੇ, ਉੱਥੇ Aam Aadmi Party ਦੀ ਚੋਣ ਮੁਹਿੰਮ ਨੂੰ ਵੀ ਵੱਡਾ ਝਟਕਾ ਲੱਗ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਅੱਜ ਚੰਡੀਗੜ੍ਹ ਦੇ ਵਿੱਚ ਐਸਕੇਐਮ ਦੀ ਇੱਕ ਗੈਰ ਰਾਜਨੀਤਿਕ ਐਸਕੇਐਮ ਦੀ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਐਲਾਨ ਕੀਤਾ ਗਿਆ, ਜਿੱਥੇ ਬੀਜੇਪੀ ਦੇ ਵਿਰੋਧ ਦਾ ਐਲਾਨ ਕੀਤਾ ਗਿਆ, ਉੱਥੇ ਨਾਲ ਹੀ ਨਾਲ ਪੰਜਾਬ ਸਰਕਾਰ ਵੀ ਲਪੇਟੇ ਦੇ ਵਿੱਚ ਆਉਂਦੀ ਨਜ਼ਰ ਆਈ ਹੈ, ਕਿਉਂਕਿ ਮਾਨ ਸਰਕਾਰ ਦੇ ਲਈ ਵੀ ਚੁਣੌਤੀ ਦਿੰਦੇ ਹੋਏ ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਕਿਸਾਨਾਂ ਦੀਆਂ ਮੰਗਾਂ ਰਾਜ ਪੱਧਰ ਤੇ ਵੀ ਪੂਰੀਆਂ ਨਹੀਂ ਹੋਈਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਵਿਰੋਧ Aam Aadmi Party ਦੇ ਲੀਡਰਾਂ ਦਾ ਵੀ ਹੋ ਸਕਦਾ ਹੈ। ਬੀਜੇਪੀ ਤਾਂ ਹੋਏਗੀ ਹੋਏਗਾ, ਪਰ ਆਪਾਂ ਕਈ ਇਲਾਕਿਆਂ ਦੇ ਵਿੱਚ ਦੇਖਿਆ ਵੀ ਲਗਾਤਾਰ ਕਿਸਾਨਾਂ ਦੇ ਵੱਲੋਂ Aam Aadmi Party ਦੇ ਲੀਡਰਾਂ ਨੂੰ ਘੇਰਨਾ ਸ਼ੁਰੂ ਵੀ ਕਰ ਦਿੱਤਾ। ਹੁਣ ਜਦੋਂ ਐਸਕੇਐਮ ਗੈਰ ਰਾਜਨੀਤਿਕ ਦੇ ਵੱਲੋਂ ਸਿੱਧੇ ਤੌਰ ਤੇ ਚੇਤਾਵਨੀ ਪੰਜਾਬ ਸਰਕਾਰ ਨੂੰ ਦੇ ਦਿੱਤੀ ਵੀ ਅਸੀਂ ਉਹਨਾਂ ਦੀ ਚੋਣ ਮੁਹਿੰਮ ਨੂੰ ਪ੍ਰਭਾਵਿਤ ਕਰਾਂਗੇ, ਅਸੀਂ ਉਹਨਾਂ ਦੇ ਉਮੀਦਵਾਰਾਂ ਨੂੰ ਰੋਕਾਂਗੇ, ਤਾਂ ਕਿਵੇਂ ਦੇਖ ਰਹੇ ਹੋ, ਕਿਸ ਤਰ੍ਹਾਂ ਦੀ ਰਹਿਣ ਵਾਲੀ ਹੈ ਚੁਣੌਤੀ?
ਦੇਖੋ ਅਜੇ ਲਖਵਿੰਦਰ ਜੀ, ਉਸ ਤਰੀਕੇ ਦੇ ਨਾਲ ਕੰਪੇਨਿੰਗ ਮੇਰਾ ਖਿਆਲ ਹੈ ਲੀਡਰਾਂ ਨੇ ਸ਼ੁਰੂ ਨਹੀਂ ਕਰੀ, ਕਿਸਾਨਾਂ ਨੇ ਉਹਨਾਂ ਤੋਂ ਪਹਿਲਾਂ ਹੀ ਸ਼ੁਰੂ ਕਰ ਲਈ ਹੈ। ਪਰ ਉਹਦੇ 'ਚ ਮੈਨੂੰ ਲੱਗਦਾ ਹੈ ਕਿ ਕਿਸਾਨ ਨੇ ਜਿਹੜੇ ਉਹ ਬੜੀ ਸਿਆਣਪ ਦੇ ਨਾਲ, ਬੜੇ ਡਿਸਿਪਲਿਨਡ ਤਰੀਕੇ ਨਾਲ ਹੀ ਚੱਲ ਰਹੇ ਨੇ। ਪਰ ਉਹਨਾਂ ਨੇ ਇੱਕ ਫੈਸਲਾ ਇਹ ਵੀ ਕੀਤਾ ਹੈ ਕਿ ਆਪਾਂ ਵਾਇਲੈਂਟ ਨਹੀਂ ਹੋਣਾ, ਉਹਨਾਂ ਨੂੰ ਇੱਜ਼ਤ ਦੇ ਨਾਲ, ਪਿਆਰ ਨਾਲ ਰੋਕ ਕੇ 11 ਸਵਾਲ ਕਰਨੇ ਨੇ। 21 ਤਰੀਕ ਦੀ ਉਹਨਾਂ ਨੇ ਮਹਾਂ ਪੰਚਾਇਤ ਵੀ ਉੱਥੇ ਰੱਖ ਲਈ ਹੈ ਆਪਣੇ ਜਗਰਾਉਂ ਦੇ ਵਿੱਚ। ਦੂਜਾ, ਉਹਨਾਂ ਨੇ ਕਣਕ ਚੱਕਣ ਦੇ, ਮੰਡੀਆਂ 'ਚੋਂ ਚੱਕਣ ਦੇ ਸੰਬੰਧ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਜੇ ਨਾ ਚੱਕੀ ਗਈ ਤਾਂ ਅਸੀਂ ਫਿਰ ਡਾਇਰੈਕਟ ਐਕਸ਼ਨ ਕਰਾਂਗੇ। ਔਰ 3 ਤਰੀਕ ਨੂੰ ਉਹਨਾਂ ਨੇ ਡਿਸਟ੍ਰਿਕਟ ਪੱਧਰ ਦੇ ਉੱਪਰ ਮੀਟਿੰਗਾਂ ਦਾ ਵੀ ਫੈਸਲਾ ਕੀਤਾ ਹੈ। ਸੋ ਕਿਸਾਨ ਇੱਕ ਕਿਸਮ ਦੇ ਨਾਲ ਸਰਗਰਮ ਹੀ ਨੇ, ਮਤਲਬ ਉਹ ਠੰਡੇ ਨਹੀਂ ਹੋਏ, ਕਿਉਂਕਿ ਉਹਨਾਂ ਦਾ ਗੁੱਸਾ, ਗਿਲਾ, ਮੁਆਵਜ਼ਾ, ਬਹੁਤ ਸਾਰੀਆਂ ਮੰਗਾਂ ਉਹਨਾਂ ਦੀਆਂ ਹੈਗੀਆਂ ਨੇ। ਮਤਲਬ ਬੰਦੀ ਉਹਨਾਂ ਜਿਹੜੇ ਉਹਨਾਂ ਦੇ ਕਿਸਾਨਾਂ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੀ ਰਿਹਾਈ, ਮਤਲਬ ਉਹ ਅਜੇ ਮਿਸ਼ਰ ਟਹਿਣੀ ਵਾਲਾ ਸਾਰੇ ਮਸਲੇ ਖੜ੍ਹੇ ਨੇ ਉਵੇਂ ਦੇ ਉਵੇਂ, MSP ਦਾ ਤਾਂ ਹੈ ਹੀ ਹੈਗਾ। ਸੋ ਮੇਰਾ ਖਿਆਲ ਇਹ ਹੈ ਕਿ Aam Aadmi Party ਲਈ ਵੀ ਕੋਈ ਬਹੁਤ ਚੰਗੀ ਖਬਰ ਨਹੀਂ ਹੈ, ਕਿਉਂਕਿ ਖੁੱਡੀਆਂ ਸਾਹਿਬ ਨੂੰ ਘੇਰਿਆ ਗਿਆ, ਗਰਾਊਂਡ ਪੱਧਰ ਦੇ ਉੱਪਰ Aam Aadmi Party ਦੇ ਖਿਲਾਫ ਵੀ ਉਨੀ ਹੀ ਰਿਜ਼ੈਂਟਮੈਂਟ ਹੈ, ਕਿਉਂਕਿ ਇਹਨਾਂ ਨੇ ਜਿੱਦਾਂ ਦਾ ਰੋਲ ਪਲੇ ਕਰਿਆ, ਖਾਸ ਕਰਕੇ ਪਿੱਛੇ ਜਿਹੜਾ ਮੋਰਚਾ ਸੀ ਉਹਦੇ ਵਿੱਚ, ਸੋ ਗੁੱਸਾ ਗਿਲਾ ਤਾਂ ਹੈਗਾ, ਪਰ ਇਹਨਾਂ ਨੂੰ ਐਡਰੈਸ ਕਰਨਾ ਚਾਹੀਦਾ ਹੈ। ਉਹਨਾਂ ਦੀ ਜਿਹੜੀ ਮਸਲੇ ਪੰਜਾਬ ਪੱਧਰ 'ਤੇ ਹੱਲ ਕਰਨ ਵਾਲੇ ਨੇ ਉਹ ਤਾਂ ਤੁਰੰਤ ਹੱਲ ਕਰਨੇ ਚਾਹੀਦੇ ਨੇ, ਨਹੀਂ ਤਾਂ ਫਿਰ ਇਹਨਾਂ ਨੂੰ ਵੀ ਉਹਨਾਂ ਦਾ ਮਤਲਬ ਸੇਕ ਹੈ ਜਿਹੜਾ ਲੱਗੂਗਾ ਆਉਣ ਵਾਲੇ।
ਜੀ ਸਰ, ਮੁਆਵਜ਼ਿਆਂ ਦੇ ਸੰਬੰਧ ਦੇ ਵਿੱਚ ਵੀ ਲਗਾਤਾਰ ਸਵਾਲ ਜਵਾਬ ਇਹਨਾਂ ਦੇ ਉਮੀਦਵਾਰਾਂ ਨੂੰ ਕੀਤੇ ਜਾ ਰਹੇ ਨੇ। ਆਪਾਂ ਦੇਖਿਆ ਲਗਾਤਾਰ ਕਰਮਜੀਤ ਅਨਮੋਲ ਨੂੰ ਵੀ ਘੇਰਿਆ ਜਾ ਰਿਹਾ ਹੈਗਾ ਜਿਹੜੇ ਇਹਨਾਂ ਦੇ ਉਮੀਦਵਾਰ ਨੇ।
ਬਿਲਕੁਲ ਜੀ ਬਿਲਕੁਲ, ਗੱਲ ਇਹ ਹੈ ਵੀ ਉਹ ਜੋ ਮਰਜ਼ੀ ਇਹ ਗੱਲਾਂ ਕਰੀ ਜਾਣ। ਕੱਲ੍ਹ ਉਹ ਕਹਿ ਰਹੇ ਸੀ ਮਾਨ ਸਾਹਿਬ ਵੀ ਅਸੀਂ ਜੀ 1000 ਰੁਪਈਆ ਅਸੀਂ ਮਤਲਬ ਪਾਈਪਾਂ ਪਾਤੀਆਂ ਨੇ, ਹੋਰ ਕਰਤਾ, ਗੱਲਾਂ ਗੁੱਲਾਂ ਇੱਧਰਲੀਆਂ ਜਿੰਨੀਆਂ ਮਰਜ਼ੀ ਮਾਰਨ, ਗੱਲਾਂ ਦੇ ਕੜਾਹ ਨਾਲ ਹੁਣ ਕੰਮ ਨਹੀਂ ਚੱਲਦਾ। ਲੋਕ ਗਰਾਊਂਡ ਦੇ ਵਿੱਚ ਸਪੈਸੀਫਿਕ ਸਵਾਲ ਕਰਦੇ ਨੇ, ਪਰ ਉਹਨਾਂ ਦੇ ਜਵਾਬ ਇਹਨਾਂ ਦੇ ਕੈਂਡੀਡੇਟਾਂ ਨੂੰ, ਮੈਂ ਖੁੱਡੀਆਂ ਸਾਹਿਬ ਦਾ ਵੀ ਦੇਖ ਰਿਹਾ ਸੀ, ਨਹੀਂ ਆ ਰਹੇ। ਮਤਲਬ ਉਹ ਇੱਕ ਲੇਡੀ ਸਵਾਲ ਕਰ ਰਹੀ ਸੀ, ਕਿਸਾਨ ਆਗੂ ਕਰ ਰਹੇ ਸੀ, ਹਾਲਾਂਕਿ ਉਹ ਸਬਰ ਨਾਲ ਸੁਣ ਰਹੇ ਸੀ ਬਹੁਤ ਜ਼ਿਆਦਾ ਉਹਨਾਂ ਦੀ ਗੱਲ। ਪਰ ਇਹ ਗੱਲ ਇਹ ਹੈ ਕਿ 2 ਸਾਲ ਹੋ ਗਏ ਨੇ, ਜਿਹੜੀਆਂ ਗੱਲਾਂ ਕਹੀਆਂ ਸੀ ਗਰਾਊਂਡ ਲੈਵਲ ਦੇ ਉੱਪਰ ਉਹ ਟਰਾਂਸਲੇਟ ਨਹੀਂ ਹੋ ਰਹੀਆਂ ਪ੍ਰੈਕਟਿਸ ਦੇ ਵਿੱਚ। ਸੋ ਲੋਕ ਹੁਣ ਚੁੱਪ ਕਰਕੇ ਬੈਠਣ ਵਾਲੇ ਨਹੀਂ ਹਨ ਕਿ ਤੁਸੀਂ ਰੈਲੀ ਕਰੀ, ਨਾਅਰੇ ਲਵਾਏ, ਆਪਣੇ ਬੰਦੇ ਲਿਆ ਕੇ ਮਤਲਬ ਰੋਡ ਸ਼ੋਅ ਕਰੇ, ਤੁਰ ਗਏ, ਇੱਦਾਂ ਨਹੀਂ ਹੈ।
ਜੀ
ਜਿੱਥੇ ਵੀ ਜਾ ਰਹੇ ਨੇ ਥਾਂ ਥਾਂ ਦੇ ਉੱਪਰ ਲੋਕ ਸਵਾਲ ਕਰਨ ਆ ਰਹੇ ਨੇ, ਮੁਸ਼ਕਿਲ ਖੜ੍ਹੀ ਹੋ ਰਹੀ ਹੈ।
ਡਾਕਟਰ ਸਾਹਿਬ ਜੀ ਡਾਕਟਰ ਸਾਹਿਬ, ਇੱਕ ਪਾਸੇ ਮਾਨ ਸਾਹਿਬ 13-0 ਦੀ ਗੱਲ ਕਰ ਰਹੇ ਨੇ, ਦੂਸਰੇ ਪਾਸੇ ਐਸਕੇਐਮ ਦੇ ਵੱਲੋਂ ਗੈਰ ਜੋ ਰਾਜਨੀਤਿਕ ਆ ਉਹਦੇ ਵੱਲੋਂ ਇਸ ਤਰ੍ਹਾਂ ਦਾ ਐਲਾਨ, ਤੇ ਆਪਾਂ ਪਹਿਲਾਂ ਉਹਨਾਂ ਦੇ ਐਲਾਨ ਤੋਂ ਪਹਿਲਾਂ ਹੀ ਕਿਸਾਨਾਂ ਦੇ ਵੱਲੋਂ ਜਿਸ ਤਰੀਕੇ ਨਾਲ ਮੁਆਵਜ਼ੇ ਨੂੰ ਲੈ ਕੇ ਇਹਨਾਂ ਦੇ ਉਮੀਦਵਾਰਾਂ ਨੂੰ ਘੇਰਿਆ ਜਾ ਰਿਹਾ ਹੈ, ਕਿਵੇਂ ਲੱਗ ਰਿਹਾ ਫਿਰ ਚੁਣੌਤੀਆਂ ਕਿਵੇਂ ਰਹਿਣ ਵਾਲੀਆਂ ਨੇ? ਕਿਉਂਕਿ ਇਹ ਉਹੀ ਕਿਸਾਨ ਨੇ ਜਿਨ੍ਹਾਂ ਨੇ ਕੇਂਦਰ ਸਰਕਾਰ ਦੀ ਵੱਸ ਕਰਾਤੀ ਸੀ ਤੇ ਕਾਲੇ ਕਾਨੂੰਨ ਵਾਪਸ ਕਰਾ ਕੇ ਹਟੇ ਸੀ। ਹੁਣ ਜੇਕਰ ਸਿੱਧੀ ਸਿੱਧੀ ਚੇਤਾਵਨੀ ਜਿਸ ਤਰੀਕੇ ਨਾਲ ਮਾਨ ਸਰਕਾਰ ਨੂੰ ਦੇ ਦਿੱਤੀ ਗਈ ਹੈ, ਫਿਰ ਕਿਵੇਂ ਲੱਗ ਰਿਹਾ ਹੈ 13-0 ਦਾ ਮਾਮਲੇ ਦੇ ਵਿੱਚ ਕਿੰਨੀ ਵੱਡੀ ਮੁਸ਼ਕਿਲ ਆ ਸਕਦੀ ਹੈ ਮਾਨ ਸਰਕਾਰ ਨੂੰ?
ਦੇਖੋ, ਇਹ ਚੁਆਇਸ ਤਾਂ ਵੋਟਰ ਨੇ ਕਰਨੀ ਹੈ, ਲੋਕਾਂ ਨੇ ਕਰਨੀ ਹੈ ਵੀ 0 ਦੀ ਕਰਨੀ ਹੈ ਕਿ 13 ਦੀ ਕਰਨੀ ਹੈ। ਆਪਣੇ ਆਪ ਨੂੰ ਤਾਂ ਸਾਰੇ ਹੀ 13-0 ਕਹਿ ਰਹੇ ਨੇ। 0 ਕਿਹਨੂੰ ਦੇਣੀ ਹੈ, 13 ਕਿਹਨੂੰ ਦੇਣੀ ਹੈ, ਮਤਲਬ ਉਹ ਤਾਂ ਬਾਅਦ ਦੀਆਂ ਗੱਲਾਂ ਨੇ ਇਸ ਦੇ ਵਿੱਚ। ਉਹ ਤਾਂ ਇੱਕ ਚਲੋ ਪ੍ਰਾਪੇਗੰਡੇ ਦਾ, ਜਿਵੇਂ ਮੋਦੀ ਸਾਹਿਬ ਦਾ 400 ਪਾਰ ਸੀਗਾ ਤੇ ਵੈਸੇ ਇਹ ਹੈ ਵੀ ਗੱਡੀ ਥਾਂ ਹੀ ਸਲਿੱਪ ਮਾਰੀ ਜਾਂਦੀ ਹੈ ਉਹਨਾਂ ਦੀ ਵੀ ਖੜੀ। ਸੋ ਇਹ ਇੰਨਾ ਸੌਖਾ ਨਹੀਂ ਕੰਮ। ਉਹ ਤਾਂ ਚਲੋ ਪ੍ਰਚਾਰ ਵਾਲੀਆਂ ਗੱਲਾਂ ਹੈਗੀਆਂ ਨੇ, ਪਰ ਲੋਕਾਂ ਦੇ ਵਿੱਚ ਬੀਜੇਪੀ ਦਾ ਵਿਰੋਧ ਤਾਂ ਹੈਗਾ ਹੈ ਕਿਸਾਨਾਂ ਦੇ ਵਿੱਚ। ਸੈਕੰਡ ਨੰਬਰ ਦੇ ਉੱਪਰ Aam Aadmi Party ਨੂੰ ਵੀ ਉਹ ਸੈਪਰੇਟ ਕਰਕੇ ਨਹੀਂ ਦੇਖ ਰਹੇ ਉਹਦੇ ਨਾਲ। ਸੋ ਇਸ ਕਰਕੇ ਹੈ ਕਿ ਗਰਾਊਂਡ ਪੱਧਰ ਦੇ ਉੱਪਰ ਜਦੋਂ ਜਾ ਕੇ ਲੋਕਾਂ ਨੂੰ ਫੇਸ ਕਰਨਗੇ, ਜੇ ਹੁਣ ਸਵਾਲਾਂ ਦਾ ਹੀ ਜਵਾਬ ਦੇ ਰਹੇ ਨੇ, ਵੋਟਾਂ ਕਿੱਥੋਂ ਪੈਣੀਆਂ ਨੇ ਫਿਰ? ਜੇ ਤੁਹਾਨੂੰ ਘੇਰ ਕੇ, ਮਤਲਬ ਤੁਸੀਂ ਤਾਂ ਉੱਥੇ ਉਹਨਾਂ ਨੂੰ ਇੰਪ੍ਰੈਸ ਕਰਨ ਗਏ ਸੀ ਵੀ ਸਾਡੇ ਨਾਲ ਆ ਜਾਓ, ਜਿਸ ਤਰ੍ਹਾਂ ਬਦਲਾਅ ਦੇ ਟਾਈਮ ਆਇਆ ਸੀ ਵੀ ਸਾਰਿਆਂ 'ਤੇ ਝਾੜੂ ਫੇਰ ਦਿਓ, ਉਹ ਕੰਮ ਨਹੀਂ ਨਾ ਹੋ ਰਿਹਾ ਹੁਣ। ਹੁਣ ਜਦੋਂ ਗਲੀ ਮੁਹੱਲੇ ਦੇ ਵਿੱਚ ਜਾਂਦੇ ਨੇ ਤਾਂ ਮਤਲਬ ਇਹ ਵੀ ਨਹੀਂ ਹੈ ਵੀ ਤੁਸੀਂ ਬਟਾਲੀਅਨ ਪੁਲਿਸ ਦੀ ਨਾਲ ਲੈ ਕੇ ਚਲੇ ਜਾਓਗੇ ਤੇ ਉੱਥੇ ਜਾ ਕੇ ਆਰਾਮ ਨਾਲ ਰੋਡ ਸ਼ੋਅ ਕਰਕੇ ਜਾਂ ਦਫਾ 44 ਲਾ ਕੇ ਘੁੰਮ ਕੇ ਆ ਜਾਓਗੇ, ਉਹ ਤਾਂ ਗੱਲ ਹੁਣ ਚੱਲਣੀ ਨਹੀਂ ਹੈ। ਵੋਟ ਤਾਂ ਉਹਨਾਂ ਲੋਕਾਂ ਨੇ ਪਾਉਣੀ ਹੈ ਨਾ ਆਖਰਕਾਰ। ਸੋ ਇਹ ਮੇਰਾ ਖਿਆਲ ਇਹ ਹੈ ਕਿ ਪਹਿਲੀ ਵਾਰੀ ਇਹ ਹੋ ਰਿਹਾ ਹੈ ਕਿ ਲੋਕ ਨੇ ਜਿਹੜੇ ਲੋਕਤੰਤਰ ਦਾ ਸਬਕ ਸਿਆਸਤਦਾਨਾਂ ਨੂੰ ਪੜ੍ਹਾ ਰਹੇ ਨੇ, ਪਰ ਮੈਂ ਸਮਝਦਾ ਅੱਛੀ ਗੱਲ ਹੈ।
ਜੀ ਬਿਲਕੁਲ ਸਰ, ਆਪਾਂ ਹੁਣ ਦੂਸਰੇ ਪਾਸੇ Aam Aadmi Party ਦੇ ਇੱਕ ਹੋਰ ਵੱਡੇ ਲੀਡਰ raghav ਚੱਢਾ ਬਾਰੇ ਵੀ ਗੱਲ ਕਰ ਲਈਏ, ਕਿਉਂਕਿ ਅੱਜ CM ਸਾਹਿਬ ਦੀ ਮੁਲਾਕਾਤ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਨਾਲ ਤਿਹਾੜ ਜੇਲ੍ਹ 'ਚ ਹੋਈ ਸੀ। ਸੋ ਜਦੋਂ ਉਹਨਾਂ ਨੇ ਐਡਰੈਸ ਕੀਤਾ ਕਿ ਮੀਡੀਆ ਨੂੰ, ਤਾਂ ਉਹਦੇ ਵਿੱਚ ਸਵਾਲ ਕੀਤਾ ਗਿਆ ਵੀ raghav ਚੱਢਾ ਜੀ ਕੰਪੇਨ ਦਾ ਹਿੱਸਾ ਕਦੋਂ ਬਣਨਗੇ, ਬਣਨਗੇ ਵੀ ਜਾਂ ਨਹੀਂ, ਤੇ ਉਹਨਾਂ ਦੇ ਉੱਪਰ ਗੋਲ ਮੋਲ ਜਿਹਾ ਜਵਾਬ ਦਿੰਦੇ ਹੋਏ ਮਾਨ ਸਾਹਿਬ ਜ਼ਰੂਰ ਦਿਖੇ ਨੇ, ਕਿਉਂਕਿ ਸਭ ਨੂੰ ਪਤਾ ਲੰਮੇ ਸਮੇਂ ਤੋਂ ਇੱਕ ਪਾਸੇ ਤਾਂ ਕੇਜਰੀਵਾਲ ਸਾਹਿਬ ਦਾ ਸੁਨੇਹਾ ਉਹਨਾਂ ਨੇ ਲਾਇਆ ਵੀ ਉਹਨਾਂ ਨੇ ਮੈਨੂੰ ਕਿਹਾ ਵੀ ਜਿੱਥੇ ਵੀ ਵਰਕਰ ਬੁਲਾਉਣਗੇ, ਚਾਹੇ ਤਾਂ ਇੰਡੀਆ ਅਲਾਇੰਸ ਦਾ ਕੋਈ ਕੈਂਡੀਡੇਟ ਤੁਹਾਨੂੰ ਬੁਲਾਉਂਦਾ, ਤੁਸੀਂ ਪੂਰੇ ਦੇਸ਼ ਦੇ ਵਿੱਚ ਜਾਣਾ, ਕੰਪੇਨ ਕਰਨੀ ਹੈ, ਦਿੱਲੀ 'ਚ ਕੰਪੇਨ ਕਰਨੀ ਹੈ। ਤਾਂ ਫਿਰ ਉੱਥੇ ਹੀ ਵੱਡਾ ਚਿਹਰੇ ਦੀ ਜੇਕਰ ਗੱਲ ਕਰੀਏ, ਕਿਉਂਕਿ ਕਈ ਵੱਡੇ ਚਿਹਰੇ ਜੇਲ੍ਹ ਦੇ ਅੰਦਰ ਨੇ, ਵੱਡਾ ਚਿਹਰਾ ਨੇ raghav ਚੱਢਾ ਜੀ, ਰਾਜਨੀਤਿਕ ਗਲਿਆਰਿਆਂ ਤੋਂ ਦੂਰ ਨੇ। ਭਾਵੇਂ ਕਿ ਗੱਲ ਬਿਮਾਰੀ ਦੀ ਕੀਤੀ ਗਈ ਸੀ, ਲੇਕਿਨ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਵੀ ਰਾਜਨੀਤਿਕ ਗਲਿਆਰਿਆਂ ਤੋਂ ਦੂਰ ਰਹਿਣਾ, ਕੋਈ ਸਟੇਟਮੈਂਟ ਤੱਕ ਨਾ ਆਉਣਾ, ਕਿਤੇ ਨਾ ਕਿਤੇ ਹਰ ਇੱਕ ਲੋਕਾਂ ਦੇ ਦਿਲਾਂ ਦੇ ਵਿੱਚ ਖਟਕਦਾ ਹੈ। ਹੁਣ ਅੱਜ ਮਾਨ ਸਾਹਿਬ ਦੇ ਵੱਲੋਂ ਇਹ ਗੱਲ ਕਹੀ ਵੀ ਉਹ ਕੰਪੇਨ ਕਰਨਗੇ, ਫਿਰ ਗੋਲ ਤਰੀਕੇ ਦੇ ਨਾਲ ਇਹ ਵੀ ਕਹਿ ਦਿੱਤਾ ਗਾ ਵੀ ਕਈ ਤਰੀਕੇ ਹੁੰਦੇ ਨੇ, ਇੱਕ ਜੋ ਸਟਰਕਚਰ ਹੁੰਦਾ ਗਾ ਸੰਗਠਨ ਦਾ, ਉਹਦੇ ਵਿੱਚ ਵੱਖ-ਵੱਖ ਡਿਊਟੀਆਂ ਹੁੰਦੀਆਂ ਨੇ, ਕਿਹੜੀ ਡਿਊਟੀ ਕਿਵੇਂ ਲਾਉਣੀ ਹੈ ਇਹ ਸੰਗਠਨ ਦੇ ਕੌਮੀ ਕਨਵੀਨਰ ਨੇ ਦੇਖਣਾ ਜਾਂ ਪ੍ਰਧਾਨ ਨੇ ਦੇਖਣਾ ਹੁੰਦਾ। ਕਿਵੇਂ ਦੇਖ ਰਹੇ ਹੋ ਵੀ ਇਹ ਜਿਵੇਂ ਜਵਾਬ ਜਿਹੜਾ ਦਿੱਤਾ ਹੈ, ਗੋਲ ਮੋਲ ਦਾ ਜਵਾਬ ਦਿੱਤਾ, ਕਿ raghav ਚੱਢਾ ਸੱਚਮੁੱਚ ਅਜੇ ਇਹ ਕੰਪੇਨ ਤੋਂ ਦੂਰ ਰਹਿਣਗੇ?
ਦੇਖੋ, ਗੱਲ ਇਹ ਹੈ ਲਖਵਿੰਦਰ ਜੀ, raghav ਚੱਢਾ ਜੀ ਬਾਰੇ ਦੋ ਤਿੰਨ ਕਿਸਮ ਦੀਆਂ ਖਬਰਾਂ ਨੇ। ਇੱਕ ਤਾਂ ਇਹ ਕਹਿੰਦੇ ਵੀ ਉਹਨਾਂ ਦਾ ਅੱਖਾਂ ਦਾ ਆਪਰੇਸ਼ਨ ਹੋਇਆ ਸੀ, ਇਸ ਕਰਕੇ ਉਹ ਮੈਡੀਕਲ ਦੇ ਲਈ ਗਏ ਨੇ। ਇੱਕ ਇਹਨਾਂ ਦੇ ਹੀ MLA ਆਪਣੇ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਸੀਗਾ ਕਿ ਜੇ ਉਹ ਸਾਰਾ ਸਬੂਤ ਦੇ ਕੇ ਜਿਹੜਾ ਜਿਹਦੇ 'ਚ ਕੇਜਰੀਵਾਲ ਸਾਹਿਬ ਅੰਦਰ ਹੋਏ ਨੇ ਤੇ ਉਹ ਬਾਹਰ ਚਲੇ ਗਏ ਨੇ, ਇਹ ਗੱਲ ਕਰਕੇ। ਦੂਜਾ ਇਹ ਕਿ ਰਾਜ ਸਭਾ ਦੇ ਬਾਕੀ ਮੈਂਬਰਾਂ ਦਾ ਵੀ ਕੇਜਰੀਵਾਲ ਸੰਬੰਧੀ ਅਰੈਸਟ ਸੰਬੰਧੀ ਕੋਈ ਬਿਆਨ ਨਹੀਂ ਆਇਆ, raghav ਚੱਢਾ ਦਾ ਵੀ ਨਹੀਂ ਆਇਆ। ਮਾਨ ਸਾਹਿਬ ਨੂੰ ਜਦੋਂ ਪੁੱਛਿਆ ਤਾਂ ਉਹ ਗੱਲਾਂ ਦੇ ਮਾਸਟਰ ਨੇ, ਉਹਨਾਂ ਨੇ ਕਿਹਾ ਜੀ ਕਿਸੇ ਦੀ ਮਤਲਬ ਡਿਊਟੀ, ਕੋਈ ਸਪੇਅਰ ਪਲੇਅਰ ਹੁੰਦੇ ਨੇ, ਕੋਈ ਕੋਚਿੰਗ 'ਚ ਹੁੰਦੇ ਨੇ, ਕੋਈ ਪਾਣੀ ਪਿਲਾਉਣ 'ਚ ਹੁੰਦੇ ਨੇ, ਕੋਈ ਖੇਡਣ 'ਚ ਹੁੰਦੇ ਨੇ, ਜਿੱਥੇ ਡਿਊਟੀ, ਮਤਲਬ ਕਿਹਨੇ ਉਹਨਾਂ ਦੀ ਡਿਊਟੀ ਲਗਾਈ ਹੈ? ਜੇ ਇਹ ਗੱਲ ਕੁੰਵਰ ਵਿਜੇ ਪ੍ਰਤਾਪ ਦੀ ਸੱਚੀ ਹੈ ਤਾਂ ਇਹ ਡਿਊਟੀ ਕਿਹਨੇ ਲਵਾਈ ਹੈ? ਉਹ ਬਿਆਨ ਵੀ ਨਾ ਦੇਣ। ਸੋਸ਼ਲ ਮੀਡੀਆ ਤੇ ਜਿਹੜੇ ਇੰਨੇ ਐਕਟਿਵ ਸੀ, ਉਹਨਾਂ ਨੇ ਅੱਜ ਤੱਕ ਕੰਡੈਮ ਨਹੀਂ ਕੀਤਾ। ਮਤਲਬ ਪਤਾ ਨਹੀਂ ਕਿੱਦਾਂ ਦਾ ਉਹਨਾਂ ਦਾ ਹੈਲਥ ਦਾ ਇਸ਼ੂ ਹੈ ਕਿ ਮਤਲਬ ਇਹ ਲਫ਼ਜ਼ ਉਹਨਾਂ ਦੇ ਕੋਲੋਂ ਨਹੀਂ ਆਇਆ ਕਿ ਗਲਤ ਹੈ। ਉਹ ਕਹਿੰਦੇ ਜੀ ਉਹ ਕਰਨਗੇ, ਦੇਖਣਗੇ। ਮੇਰਾ ਖਿਆਲ ਹੈ ਇਹ ਐਵੇਂ ਅੱਠਾਂ ਦੀ ਲੇਖੇ ਮਾਰ ਰਹੇ ਸੀ। ਇਹਨਾਂ ਨੂੰ ਵੀ ਹਟਾਇਆ ਗਿਆ as a star campaigner, Sunita Kejriwal ਨੂੰ ਬਣਾਇਆ ਗਿਆ। ਤੇ ਠੀਕ ਹੈ ਕਿ ਅੰਦਰਲਾ ਦੁੱਖ ਬੰਦਾ ਕਈ ਵਾਰ ਨਹੀਂ ਦੱਸਦਾ ਹੁੰਦਾ। ਉੱਥੇ ਮਿਲ ਮੁਲ ਆਏ ਨੇ ਜਾ ਕੇ, ਉਹ ਨਾਲ ਉਹਨੇ ਕਿਹਾ ਜੀ ਮੈਨੂੰ ਉਹਨਾਂ ਨੇ ਆਹ ਕਿਹਾ, ਉਹ ਕਿਹਾ, ਜਿਹੜੀ ਪੱਟੀ ਪੜ੍ਹਾਈ ਹੋਈ ਹੈ ਵੀ ਅੰਦਰ ਬੈਠਾ ਵੀ ਲੋਕਾਂ ਲਈ ਤੜਫ ਰਿਹਾ ਹੈ, ਉਹ ਐਵੇਂ ਗੱਲਾਂ ਹੋਈਆਂ, ਕਦੇ ਨਹੀਂ ਇਸ ਤਰ੍ਹਾਂ ਹੁੰਦਾ। raghav ਚੱਢਾ ਜੀ ਛੱਡ ਕੇ ਜਾ ਚੁੱਕੇ ਨੇ ਇੱਕ ਪੱਧਰ ਦੇ ਉੱਪਰ, ਕੋਈ ਐਕਟੀਵਿਟੀ ਕੁਛ ਨਹੀਂ, ਜਾਂ ਉਹ ਸਿਆਸਤ ਛੱਡ ਰਹੇ ਨੇ ਜਾਂ ਕਿਸੇ ਹੋਰ 'ਚ ਜਾ ਰਹੇ ਨੇ, ਉਹ ਇੱਕ ਵੱਖਰੀ ਗੱਲ ਹੈ। ਉਹ ਮਾਨ ਸਾਹਿਬ ਦੇ ਜਵਾਬ ਦਾ ਮਤਲਬ ਇਹੀ ਹੈ ਕਿ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਦੀ ਕੀ ਡਿਊਟੀ ਹੈ, ਉਹਨਾਂ ਨੇ ਕੀ ਕਰਨਾ ਜਾਂ ਉਹਨਾਂ ਦੀਆਂ ਕੀ ਰੰਜਿਸ਼ਾਂ। ਪਰ ਵੈਸੇ ਵੀ ਆਪਾਂ ਨੂੰ ਪਤਾ ਹੈ raghav ਚੱਢਾ ਤੇ Bhagwant Maan ਦੀ ਕਿੰਨੀ ਕੁ ਆਪਸ ਦੇ ਵਿੱਚ ਮੁਹੱਬਤ ਸੀਗੀ ਜਦੋਂ ਉਹ ਇੱਥੇ ਸੁਪਰ CM ਬਣਨ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਸਭ ਨੂੰ ਪਤਾ ਹੀ ਹੈ।
ਜੀ
ਸੋ ਉਹ ਮੇਰਾ ਖਿਆਲ ਹੈ ਕਿ ਖਿਲਾਰਾ Aam Aadmi Party ਦੇ ਅੰਦਰ ਪਿਆ ਹੋਇਆ ਕਾਫੀ।
ਜੀ
ਉਹਦੀ ਸਿੰਪਟਮ ਇੱਥੋਂ ਕਲੀਅਰ ਹੁੰਦਾ ਹੈ ਕਿ ਕੇਜਰੀਵਾਲ ਸਾਹਿਬ ਨੂੰ ਆਪਣੀ ਵਾਈਫ ਤੋਂ ਬਿਨਾਂ ਕਿਸੇ ਹੋਰ ਤੇ ਭਰੋਸਾ ਨਹੀਂ, ਚਾਹੇ ਕੋਈ ਹੈ ਉਹ। ਸੋ ਇਸ ਕਰਕੇ ਮਾਨ ਸਾਹਿਬ ਵੀ ਵਿਚਾਰੇ ਆਪਣਾ ਜਾ ਕੇ ਚਲੋ ਮੱਥਾ ਮੁੱਥਾ ਟੇਕ ਆਏ ਨੇ, ਚੰਗੀ ਗੱਲ ਹੈ। ਬਾਹਰ ਆ ਕੇ ਵੀ ਉਹਨਾਂ ਨੇ ਬਹੁਤ ਉਹਨਾਂ ਦੀ ਸਿਫਤ ਸਲਾਹ ਕਰੀ ਹੈ, ਪਰ ਇਹਨਾਂ ਨੂੰ ਵੀ ਉਹਨਾਂ ਨੇ ਇਹਨਾਂ ਦੀ ਜਗ੍ਹਾ ਦਿਖਾਈ ਹੋਈ ਹੈ।
ਜੀ।
ਮਤਲਬ ਇਹ ਜਿੱਥੇ ਜਿੱਥੇ ਵੀ ਜਾਂਦੇ ਸੀ ਇਹਨਾਂ ਨੇ ਦੱਸਿਆ, ਉਹ ਕਹਿੰਦੇ ਜਾਵਾਂਗੇ, ਦਿੱਲੀ ਵਾਲਿਆਂ ਨੂੰ ਵੀ ਲਿਆਵਾਂਗੇ, ਆਪ ਵੀ ਆਵਾਂਗੇ, ਉਹ ਐਵੇਂ ਗੱਲਾਂ ਹੀ, ਕੋਈ ਖਾਸ ਐਡੀ ਗੱਲ ਨਹੀਂ ਹੈ। ਚਲੋ ਇੱਕ ਫੋਰਮੈਲਿਟੀ ਦੀ ਮੁਲਾਕਾਤ ਸੀਗੀ, ਜਾ ਕੇ ਮਿਲਿਆ ਤੇ ਉਹਨਾਂ ਨੇ ਗੱਲਾਂ ਕਰਨੀਆਂ, ਮਤਲਬ ਦੱਸ ਹੀ ਰਹੇ ਸੀ ਬਾਹਰ ਆ ਕੇ ਕਿ ਉਹਨੇ ਪੁੱਛਿਆ ਵੀ ਮੰਡੀਆਂ 'ਚ ਕਣਕ ਆ ਰਹੀ ਹੈ ਕਿ ਨਹੀਂ, ਵੀ ਜਿਵੇਂ ਪੰਜਾਬ ਦਾ CM ਉਹ ਹੋਵੇ। ਮਤਲਬ ਇਹ ਮਾਨ ਸਾਹਿਬ ਨੂੰ ਇਹ ਵੀ ਭੁੱਲ ਜਾਂਦਾ ਡੈਕੋਰਮ ਜਾਂ ਇਹ ਕਹਿ ਲਓ ਐਟੀਕੇਟ ਜਾਂ ਇਹ ਕਹਿ ਲਓ ਮਤਲਬ ਕੋਡ, ਇਹ ਤੁਸੀਂ CM ਹੋ ਪੰਜਾਬ ਦੇ, ਉਹ ਤਾਂ ਦਿੱਲੀ ਦਾ CM ਹੈ, ਚਲੋ ਦਿੱਲੀ ਬਾਰੇ ਤਾਂ ਬੰਦਾ ਪੁੱਛੇ। ਪਰ ਕਿਉਂਕਿ ਸਾਰਿਆਂ ਦੀ ਪਾਰਟੀ ਦਾ ਬੇਸਿਕਲੀ ਹੈ ਹੀ ਇੱਦਾਂ ਦਾ ਕਲਚਰ ਕਿ ਸਾਰੇ ਉਹਨੂੰ ਬਹੁਤ ਹੀ ਮਤਲਬ ਬਾਦਸ਼ਾਹ ਸਲਾਮਤ ਬਣਾ ਕੇ ਟਰੀਟ ਕਰਦੇ ਨੇ, ਇਨਰ ਡੈਮੋਕ੍ਰੇਸੀ ਕੋਈ ਹੈ ਨਹੀਂ। ਸੋ ਉਹਦੇ 'ਚ ਚੱਢਾ ਸਾਹਿਬ, ਮੇਰਾ ਤਾਂ ਖਿਆਲ ਇਹ ਹੈ ਕਿ ਜਿੰਨਾ ਕੁ ਹੁਣ ਤੱਕ ਐਵੀਡੈਂਸ ਜੋ ਹੈ ਉਹਦੇ ਹਿਸਾਬ ਦੇ ਨਾਲ ਉਹ ਛੱਡ ਕੇ ਚਲੇ ਗਏ ਨੇ। ਕੁੰਵਰ ਵਿਜੇ ਪ੍ਰਤਾਪ ਨੇ ਠੀਕ ਹੀ ਕਹੀ ਸੀ ਇਹ ਗੱਲ।
ਜੀ
ਉਹ ਇਹ ਹੈ ਕਿ ਉਹਨੂੰ ਹੁਣ ਕਵਰ ਅਪ ਇਲੈਕਸ਼ਨਾਂ ਦੇ ਵਿੱਚ ਕਿਵੇਂ ਕਰਨ ਵਿਚਾਰੇ, ਕਿ ਉਹ ਬੰਦਾ ਨਹੀਂ ਭਾਈ ਬੋਲ ਰਿਹਾ, ਨਹੀਂ ਉੱਥੋਂ ਬਾਹਰ ਬੈਠਾ, ਤੇ ਇਹ ਇੱਦਾਂ ਦੀ ਤਾਂ ਕੋਈ ਡਿਊਟੀ ਨਹੀਂ ਨਾ ਇਲੈਕਸ਼ਨ ਲਾਉਣਾ ਹੁੰਦਾ ਵੀ ਤੂੰ ਬਾਹਰ ਜਾ ਕੇ ਬਹਿ ਜਾ ਤੇ ਗੱਲ ਵੀ ਨਾ ਕਰ।
ਜੀ।
ਸੋ ਮੇਰਾ ਖਿਆਲ ਇਹ ਹੈ ਕਿ ਉਹ ਕਵਰ ਅਪ ਸੀਗਾ। ਚਲੋ ਇਹਨਾਂ ਨੇ ਆਪਣੀ ਸਿਆਣਪ ਦੇ ਨਾਲ ਕੀਤਾ ਜਿੱਦਾਂ ਕਰ ਸਕਦੇ ਸੀ।
ਸੋ ਸਰ, ਕੈਬਨਿਟ ਮੰਤਰੀ ਦਿੱਲੀ ਦੇ ਆਤਸ਼ੀ ਜਿਹੜੇ ਹੁਣ ਆਲ ਇਨ ਆਲ ਚੱਲ ਰਹੇ ਨੇਗੇ, ਕਿਉਂਕਿ ਜਿਹੜੀ ਵੀ ਸਟੇਟਮੈਂਟ ਆਉਂਦੀ ਆ ਸੰਜੇ ਸਿੰਘ ਜਾਂ ਫਿਰ ਆਤਸ਼ੀ ਦੇ ਵੱਲੋਂ ਆਉਂਦੀ ਹੈਗੀ। ਸੋ ਉਹਨਾਂ ਨੇ ਪਿਛਲੇ ਦਿਨੀ ਸੁਨੀਤਾ ਕੇਜਰੀਵਾਲ ਬਾਰੇ ਵੀ ਗੱਲ ਕਹੀ ਸੀ ਕਿ ਉਹ ਪ੍ਰਚਾਰ ਕਰਨਗੇ, ਦਿੱਲੀ ਦੇ ਵਿੱਚ ਪ੍ਰਚਾਰ ਕਰਨਗੇ, ਦਿੱਲੀ ਤੋਂ ਬਾਹਰ ਪੰਜਾਬ ਦੇ ਵਿੱਚ ਜਾ ਕੇ ਪ੍ਰਚਾਰ ਕਰਨਗੇ, ਲੇਕਿਨ ਉਹਨਾਂ ਦੇ ਮੂੰਹ ਦੇ ਵਿੱਚੋਂ ਵੀ ਇੱਕ ਵਾਰ raghav ਚੱਢਾ ਦਾ ਨਾਮ ਨਹੀਂ ਸੁਣਿਆ। ਜੇਕਰ ਆਪਾਂ ਪਿਛਲੇ 15, 20, 25 ਦਿਨਾਂ ਦੀ ਗੱਲ ਕਰੀਏ ਤਾਂ ਆਤਸ਼ੀ ਇੱਥੇ ਸੰਜੇ ਸਿੰਘ ਦੀ ਗੱਲ ਕਰਦੀ ਹੈ, ਗ੍ਰਿਫਤਾਰੀ ਦੀ ਗੱਲ ਕਰਦੀ ਹੈ, ਗ੍ਰਿਫਤਾਰੀ ਨੂੰ ਲੈ ਕੇ ਵਰਕਰਾਂ ਦੇ ਰੋਸ ਦੀ ਗੱਲ ਕਰਦੇ ਨਜ਼ਰ ਆ ਰਹੇ ਨੇ, ਲੇਕਿਨ ਆਤਸ਼ੀ ਦੇ ਵੱਲੋਂ ਵੀ raghav ਚੱਢਾ ਦੇ ਸੰਬੰਧ ਦੇ ਵਿੱਚ ਇੱਕ ਵੀ ਸਟੇਟਮੈਂਟ ਨਹੀਂ ਆਈ। ਇਹਦਾ ਕੀ ਮਤਲਬ ਸਮਝਿਆ ਜਾਵੇ?
ਦੇਖੋ, ਉਹ ਤਾਂ ਕਿਉਂ ਦੇਣਗੇ ਸਟੇਟਮੈਂਟ ਜੇ ਕੋਈ ਬੰਦਾ ਮਤਲਬ ਉਸ ਤਰੀਕੇ ਦੇ ਨਾਲ ਰੋਲ ਨਹੀਂ ਉਹਦੇ ਸੰਬੰਧ ਦੇ ਵਿੱਚ। ਕੀ ਬਾਕੀ ਰਾਜ ਸਭਾ ਮੈਂਬਰਾਂ ਦੇ ਸੰਬੰਧ 'ਚ ਕਿਹੜਾ ਆਈ ਹੈ? ਜਿਹੜੇ ਬਾਕੀ ਰਾਜ ਸਭਾ ਦੇ ਮੈਂਬਰ ਚੁਣੇ ਸੀਗੇ, ਮਤਲਬ ਈਵਨ ਸੀਚੇਵਾਲ ਸਾਹਿਬ ਬਾਰੇ ਵੀ ਉਹਨਾਂ ਨੇ ਵੀ ਕੋਈ ਬਿਆਨ ਨਹੀਂ ਦਿੱਤਾ ਹੈ। ਮਤਲਬ ਹਾਲਾਂਕਿ ਅੱਛਾ ਫਿਰ ਆਪਣੇ ਇਹ ਮਿੱਤਲ ਸਾਹਿਬ ਨੇ, ਮਤਲਬ ਜਿੰਨੇ ਵੀ ਸੀਗੇ, ਉਹ ਜਾ ਕੇ ਇੱਕ ਵਾਰ ਉਹਨਾਂ ਦਾ ਹਾਲ ਚਾਲ ਵੈਸੇ ਪੁੱਛਿਆ ਹੈ, ਮਤਲਬ ਜਿਵੇਂ ਸਮਾਜਿਕ ਤੌਰ 'ਤੇ ਪੁੱਛਣਾ ਹੁੰਦਾ, ਪਰ ਕਿਸੇ ਦਾ ਕੋਈ ਬਿਆਨ ਨਹੀਂ ਆਇਆ। ਸੋ ਉਹਦੇ ਬਾਰੇ ਕੋਈ ਲਫ਼ਜ਼ ਨਹੀਂ, ਨਾ ਕੇਜਰੀਵਾਲ ਬੋਲ ਰਿਹਾ, ਨਾ Bhagwant Maan ਬੋਲ ਰਹੇ ਨੇ, ਨਾ ਸੰਜੇ ਸਿੰਘ ਬੋਲ ਰਿਹਾ, ਨਾ ਆਤਿਸ਼ੀ ਬੋਲ ਰਹੀ ਹੈ। ਮਤਲਬ ਆਖਰਕਾਰ ਤੁਹਾਡੇ ਮੈਂਬਰ ਨੇ, ਤੁਸੀਂ ਉਹਨਾਂ ਨੂੰ ਸਿਰ 'ਤੇ ਚਾੜ੍ਹਿਆ। ਪੰਜਾਬ ਦੇ ਵਿੱਚੋਂ ਇੱਥੇ ਦੇ ਲੋਕਾਂ ਨੂੰ ਛੱਡ ਕੇ ਤੁਸੀਂ ਮਤਲਬ ਜਿਹੜੇ ਸਿਆਸੀ ਲੀਡਰ ਤੁਹਾਡੇ ਆਪਣੇ ਸੀ ਜਿਹੜੇ, ਉਹਨਾਂ ਨੂੰ ਛੱਡ ਕੇ ਵਰਕਰਾਂ ਨੂੰ ਮਤਲਬ ਤੁਸੀਂ ਬੰਦੇ ਚੁਣੇ ਯਾਰ, ਕਿੰਨੀ ਕਿਸਮ ਦੀਆਂ ਉਦੋਂ ਚਰਚਾਵਾਂ ਹੋਈਆਂ, raghav ਚੱਢਾ ਵੀ ਉਹਨਾਂ ਦੇ ਵਿੱਚ ਹੀ ਸੀਗੇ।
ਜੀ ਡਾਕਟਰ ਸਾਹਿਬ, ਤੁਸੀਂ ਬਾਕੀ ਰਾਜ ਸਭਾ ਮੈਂਬਰਾਂ ਦੀ ਗੱਲ ਕੀਤੀ ਹੈ, ਸ਼ਾਇਦ ਜੇਕਰ ਪੰਜਾਬ ਦੀ ਰਾਜਨੀਤੀ ਦੇਖੀਏ ਜਾਂ ਫਿਰ Aam Aadmi Party ਦੀ ਰਾਜਨੀਤੀ, ਉਹਦੇ ਵਿੱਚ ਇੰਨੇ ਜ਼ਿਆਦਾ ਐਕਟਿਵ ਉਹ ਬਾਕੀ ਦੇ ਰਾਜ ਸਭਾ ਮੈਂਬਰ ਨਹੀਂ ਸੀ, ਲੇਕਿਨ ਜਿਸ ਤਰ੍ਹਾਂ ਦੀ ਇਨਵੋਲਵਮੈਂਟ ਪੰਜਾਬ ਸਰਕਾਰ ਦੇ ਵਿੱਚ raghav ਚੱਢਾ ਸੀ, ਉਹਨਾਂ ਨੂੰ ਇੱਥੇ ਸੁਰੱਖਿਆ ਦੇਣਾ, ਉਹਨਾਂ ਨੂੰ ਇੱਥੇ ਸਰਕਾਰੀ ਕੋਠੀਆਂ ਦੇਣੀਆਂ, ਉਸ ਤਰੀਕੇ ਦੇ ਨਾਲ ਆਪਾਂ ਉਹਨਾਂ ਨੂੰ ਕੰਪੇਅਰ ਨਹੀਂ ਕਰ ਸਕਦੇ।
ਸੋ ਮੇਰਾ ਖਿਆਲ ਇਹ ਹੈ ਕਿ
raghav ਚੱਢਾ ਦੀ ਇੱਕ ਵੱਖਰੀ ਭੂਮਿਕਾ ਸੀ, ਬਾਕੀ ਰਾਜ ਸਭਾ ਮੈਂਬਰਾਂ ਦੀ ਇੱਕ ਵੱਖਰੀ ਭੂਮਿਕਾ ਸੀ। ਸਹਿਮਤ ਹੋ ਤੁਸੀਂ ਇਸ ਗੱਲ ਨਾਲ?
ਪਰ ਗੱਲ ਇਹ ਹੈ ਨਾ ਕਿ ਚਲੋ ਭੂਮਿਕਾ ਦੀ ਤਾਂ ਕਿਸੇ ਦੀ ਲਿਮੀਟੇਸ਼ਨ ਹੈ, ਕਿਸੇ ਦੀ ਕੁਛ ਹੈ, ਉਹ ਸਾਰੇ ਦੇ ਸਾਰੇ ਚੁੱਪ ਨੇ ਇਸ ਮਸਲੇ 'ਤੇ। ਇੱਕ ਸਾਂਝ ਤਾਂ ਹੈ ਨਾ ਉਹਨਾਂ ਦੀ। ਜਿਹੜਾ ਜ਼ਿਆਦਾ ਐਕਟਿਵ ਸੀ ਉਹਦਾ ਜ਼ਿਆਦਾ ਰੜਕਦਾ, ਕੁਦਰਤੀ ਗੱਲ ਹੈ ਵੀ ਉਹ ਸਡਨਲੀ ਚੁੱਪ ਕਿਵੇਂ ਕਰ ਗਿਆ। ਪਰ ਇਹਨਾਂ ਦੀ ਪਾਰਟੀ ਦਾ ਤੁਸੀਂ ਮਤਲਬ ਕਲਚਰ, ਪਾਰਟੀ ਦਾ ਸਟਾਈਲ ਉਹ ਦੇਖੋ ਕਿ ਜਿਹੜੇ ਇਹਨਾਂ ਦੇ ਲੀਡਰ ਨੇ, ਤੁਸੀਂ ਮਤਲਬ ਐਲਡਰਸ ਹਾਊਸ ਦੇ ਵਿੱਚ ਰਾਜ ਸਭਾ 'ਚ ਭੇਜ ਰਹੇ ਹੋ ਬੰਦਿਆਂ ਨੂੰ, ਉਹਨਾਂ ਦੀ ਇੰਨੀ ਵੀ ਸਾਂਝ ਨਹੀਂ ਹੈ ਕਿ ਉਹ ਕੰਡੈਮ ਵੀ ਨਾ ਕਰਨ। ਤੁਸੀਂ ਬਾਕੀ ਦੁਨੀਆ ਨੂੰ ਕਹਿ ਰਹੇ ਹੋ ਕਿ ਜੀ ਮਤਲਬ ਅਮਰੀਕਾ ਤੋਂ ਬਿਆਨ ਆ ਰਹੇ ਨੇ, ਜਰਮਨੀ ਤੋਂ ਆ ਰਹੇ ਨੇ, UNO ਤੋਂ ਆ ਰਹੇ ਨੇ। ਦੇਖੋ ਨਾ ਤੁਸੀਂ, ਸਮਝਣ ਵਾਲੀ ਗੱਲ ਇਹ ਹੈ ਇਹਦੇ ਵਿੱਚ ਕਿ ਆਖਰਕਾਰ ਇਹ ਪਾਰਟੀ ਦਾ ਸਟਰਕਚਰ ਕੀ ਹੈ, ਕਿੱਦਾਂ ਦੇ ਬੰਦੇ ਨੇ।
ਜੀ।
raghav ਚੱਢਾ ਸਾਹਿਬ ਦਾ ਤਾਂ ਉਹਨੂੰ ਸੁਪਰ CM ਕਹਿੰਦੇ ਸੀ ਕਿਸੇ ਟਾਈਮ ਪੰਜਾਬ ਦਾ।
ਤੇ ਸਡਨਲੀ ਉਹ ਗਾਇਬ ਹੋ ਗਏ ਸੀਨ ਤੋਂ, ਤੇ ਹੁਣ ਕਿਸੇ ਨੂੰ ਕੋਈ ਪਤਾ ਨਹੀਂ ਹੈ ਕਿ ਉਹਨਾਂ ਦੇ ਮਨ 'ਚ ਕੀ ਹੈ, ਦਿਲ 'ਚ ਕੀ ਹੈ, ਜ਼ੁਬਾਨ 'ਤੇ ਕੀ ਹੈ, ਈਵਨ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ ਕੀ ਹੈ, ਕੁਛ ਨਹੀਂ।
ਜੀ।
ਸੋ ਇਹ ਸਿੰਪਲ ਘਟਨਾ ਨਹੀਂ ਹੈ। ਮਤਲਬ ਜੇ ਇਹਨੂੰ ਇਹ ਕਹਿਣ ਕਿ ਜੀ ਡਿਊਟੀ ਲੱਗੀ ਹੋਈ ਹੈ, ਉਹ ਤਾਂ ਸਪੇਅਰਸ ਦੇ ਵਿੱਚ ਬੈਠੇ ਨੇ, ਉਹ ਤਾਂ ਜੀ ਆਪਣੇ ਨੀ ਕੈਪ ਚਾੜ ਰਹੇ ਨੇ, ਇੱਦਾਂ ਦੀ ਗੱਲ ਨਹੀਂ।
ਬਿਲਕੁਲ ਜੀ।
ਉਹ ਪ੍ਰੈਕਟੀਕਲੀ ਅੰਦਰ ਕੋਈ ਨਾ ਕੋਈ ਵੱਡੀ ਗੜਬੜ ਹੈ, ਜਾਂ ਉਹ ਛੱਡ ਚੁੱਕੇ ਨੇ ਜਾਂ ਛੱਡਣ ਨੂੰ ਤਿਆਰ ਨੇ। ਤੇ ਉਹ ਗੱਲ ਮੰਨਣੀ ਔਖੀ ਹੈ ਕਿਉਂਕਿ ਉਹ ਤਾਂ ਕੇਜਰੀਵਾਲ ਸਾਹਿਬ ਹੀ ਦੱਸਣਗੇ, ਕਿਉਂਕਿ ਸੁਪਰੀਮੋ ਤੋਂ ਬਿਨਾਂ ਤਾਂ ਸਾਹਿਬ ਹੀ ਨਹੀਂ ਲੈ ਸਕਦੇ ਵਿਚਾਰੇ, ਕਿਸੇ ਨੂੰ ਇਜਾਜ਼ਤ ਹੀ ਨਹੀਂ ਹੈ। ਇਨਰ ਡੈਮੋਕ੍ਰੇਸੀ ਤਾਂ ਕੋਈ ਹੈ ਨਹੀਂ, ਜਾਂ ਤੁਸੀਂ ਅੰਦਰ ਹੋ ਜਾਂ ਬਾਹਰ ਹੋ।
ਜੀ ਬਿਲਕੁਲ
ਸੋ ਮਾਨ ਸਾਹਿਬ ਵੀ ਵਿਚਾਰੇ ਉਹ 'ਚ ਕੀ ਕਰ ਸਕਦੇ ਸੀ, ਇਹਨਾਂ ਨੇ ਗੋਲ ਮੋਲ ਕਰਿਆ ਜਿੰਨੀ ਕਰ ਸਕਦੇ ਸੀਗੇ, ਢੱਕਣ ਦੀ ਕੋਸ਼ਿਸ਼ ਕਰੀ।
ਬਿਲਕੁਲ ਬਿਲਕੁਲ। ਡਾਕਟਰ ਸਾਹਿਬ, ਆਪਾਂ ਹੁਣ ਕਹਿ ਸਕਦੇ ਵੀ raghav ਚੱਢਾ ਨੇ ਜਿਹੜੇ ਜਿੱਥੇ ਆਮ ਵਰਕਰਾਂ ਦੇ ਲਈ, ਆਮ ਲੋਕਾਂ ਦੇ ਲਈ, ਦੇਸ਼ ਦੇ ਲੋਕਾਂ ਦੇ ਲਈ ਗੁੰਝਲਦਾਰ ਪਹੇਲੀ ਨੇ, ਉੱਥੇ ਕਿਤੇ ਨਾ ਕਿਤੇ ਇਹ ਗੁੰਝਲਦਾਰ ਪਹੇਲੀ Aam Aadmi Party ਦੀ ਸੀਨੀਅਰ ਲੀਡਰਸ਼ਿਪ ਦੇ ਲਈ ਵੀ ਬਣ ਚੁੱਕੇ ਨੇ। ਸੋ ਆਉਣ ਵਾਲੇ ਦਿਨਾਂ ਵਿੱਚ ਖੁਲਾਸਾ ਜ਼ਰੂਰ ਹੋਏਗਾ ਕਿ ਆਖਰ raghav ਚੱਢਾ ਦੇ ਦਿਲ ਦੇ ਵਿੱਚ ਚੱਲ ਕੀ ਰਿਹਾਗਾ। ਸੋ ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਸਰੋਤਿਆਂ, ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।